ਰਾਮ ਸਰੂਪ ਅਣਖੀ ਦੇ ਪੰਜਾਬੀ ਨਾਵਲ ਕੱਖਾਂ ਕਾਨਿਆਂ ਦੇ ਪੁਲ ਦਾ ਅਗਲਾ ਭਾਗ ਪੰਜ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia ਗਿਆਰਾਂ। ਸੋ ਇਸੇ ਤਰ੍ਹਾਂ ਹੋਰ ਪੰਜਾਬੀ ਕਹਾਣੀਆਂ, ਨਾਵਲ ਸੁਣਦੇ ਰਹਿਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਚੰਗੀਆਂ ਲੱਗਣ ਤਾਂ ਦੋਸਤਾਂ ਮਿੱਤਰਾਂ ਨਾਲ ਸਾਂਝੀਆਂ ਜ਼ਰੂਰ ਕਰਿਆ ਕਰੋ ਜੀ। ਸੋ ਆਓ ਅਗਲਾ ਭਾਗ ਸ਼ੁਰੂ ਕਰਦੇ ਹਾਂ। ਸੁਨੀਤਾ ਕੱਦ ਕਾਠ ਦੀ ਨਰੋਈ ਸੀਗੀ, ਤਕੜੇ ਜੁੱਸੇ ਵਾਲੀ, ਤੁਰਦੀ ਤਾਂ ਜਿਵੇਂ ਧਰਤੀ ਨੂੰ ਧਮਕਾਂ ਪੈਂਦੀਆਂ। ਅਵਿਨਾਸ਼ ਕੋਲ ਜਦੋਂ ਉਹ ਬੈਠੀ ਹੁੰਦੀ ਤਾਂ ਉਹਦੀ ਕੁਰਸੀ ਭਰੀ ਭਰੀ ਲੱਗਦੀ। ਅਵਿਨਾਸ਼ ਦਾ ਜੀ ਕਰਦਾ ਉਹ ਉਹਦੇ ਹੱਥਾਂ ਨੂੰ ਆਪਣੇ ਹੱਥਾਂ ਵਿੱਚ ਫੜ ਕੇ ਘੁੱਟ ਲਵੇ, ਪਰ ਉਸ ਨੂੰ ਯਾਦ ਆਉਂਦਾ ਕਿ ਉਹ ਟੱਚ ਕਰਨ ਨੂੰ ਬੁਰਾ ਸਮਝਦੀ ਹੈ। ਉਹ ਉਸ ਨੂੰ ਛੂਹ ਕੇ ਦੇਖਣ ਦੀ ਹਸਰਤ ਮਨ ਵਿੱਚ ਲੈ ਕੇ ਬੈਠਾ ਨਿੱਕੇ ਨਿੱਕੇ ਹੌਂਕੇ ਲੈਂਦਾ ਰਹਿੰਦਾ, ਬਹੁਤ ਨਿੱਕੇ ਹੌਂਕੇ ਜਿਨ੍ਹਾਂ ਦੀ ਰੇਂਜ ਉਹ ਸੁਨੀਤਾ ਤੱਕ ਨਾ ਜਾਣ ਦਿੰਦਾ। ਉਹਨੂੰ ਆਪਣੀ ਕਮਜ਼ੋਰੀ ਜ਼ਾਹਰ ਕਰਨ ਤੋਂ ਡਰ ਲੱਗਦਾ ਰਹਿੰਦਾ। ਉਹ ਸੁਨੀਤਾ ਸਾਹਮਣੇ ਹਲਕਾ ਪੈਣਾ ਕਦੇ ਵੀ ਮਨਜ਼ੂਰ ਨਾ ਕਰਦਾ, ਪਰ ਕਦੇ-ਕਦੇ ਉਹਦੀ ਸੁਰਤ ਮਾਰੀ ਜਾਂਦੀ, ਉਹਨੂੰ ਸੁਨੀਤਾ ਦੀ ਨਾਰਾਜ਼ਗੀ ਦਾ ਇਲਮ ਹੀ ਨਾ ਰਹਿੰਦਾ। ਆਪਣੇ ਸਵੈਮਾਨ ਨੂੰ ਕਿੱਲੇ ਉੱਤੇ ਟੰਗ ਕੇ ਉਹ ਸੁਨੀਤਾ ਦੇ ਨੇੜੇ ਹੁੰਦਾ ਤੇ ਉਹਨੂੰ ਕਿਤੋਂ ਵੀ ਛੂਹਣ ਦੀ ਤੇਜ਼ੀ ਵਿੱਚ ਆ ਜਾਂਦਾ, ਪਰ ਜਦੋਂ ਹੀ ਸੁਨੀਤਾ ਉਹਦੇ ਵੱਲ ਝਾਕਦੀ, ਉਹ ਠਠੰਬਰ ਕੇ ਰਹਿ ਜਾਂਦਾ। ਸੁਨੀਤਾ ਦੀਆਂ ਅੱਖਾਂ ਵਿੱਚ ਕਿਧਰੇ ਵੀ ਕੋਈ ਖਿੱਚ ਨਾ ਹੁੰਦੀ, ਉਹ ਪੁਰਾਣੀ ਮਾਸੂਮੀਅਤ, ਉਹੀ ਭੋਲਾਪਣ ਤੇ ਇੱਕ ਸਾਦਾ ਸਦਾਬਹਾਰ ਲਗਾਓ। ਅਵਿਨਾਸ਼ ਨੂੰ ਉਹਦੀਆਂ ਇਹਨਾਂ ਅੱਖਾਂ ਤੋਂ ਡਰ ਲੱਗਦਾ, ਇਹਨਾਂ ਅੱਖਾਂ ਤੋਂ ਸ਼ਰਮ ਆਉਂਦੀ ਤੇ ਉਹਦੇ ਪੈਰ ਦੇ ਅੰਗੂਠੇ ਨੂੰ ਛੂਹ ਕੇ ਵੀ ਆਪਣੀ ਕੁਰਸੀ ਉੱਤੇ ਜਾ ਬੈਠਦਾ। ਪੈਰ ਦੇ ਅੰਗੂਠੇ ਨੂੰ ਉਹ ਜਦ ਵੀ ਛੂੰਹਦਾ, ਸੁਨੀਤਾ ਕੁਰਸੀ ਉੱਤੋਂ ਆਪਣੀ ਲੱਤ ਥੱਲੇ ਕਰ ਲੈਂਦੀ ਤੇ ਉਹਦੇ ਵੱਲ ਫਾਲਤੂ ਜਿਹਾ ਝਾਕਣ ਲੱਗਦੀ। ਸੁਨੀਤਾ ਦੀ ਉਮਰ ਤੇਈ ਚੌਵੀ ਸਾਲ ਦੀ ਹੋਵੇਗੀ, ਅਵਿਨਾਸ਼ ਤੋਂ ਬਾਰਾਂ ਤੇਰਾਂ ਸਾਲ ਛੋਟੀ ਸੀ। ਉਹਨੂੰ ਲੱਗਦਾ ਬਾਰਾਂ ਤੇਰਾਂ ਸਾਲ ਦਾ ਫਰਕ ਕੋਈ ਫਰਕ ਹੀ ਨਹੀਂ ਹੁੰਦਾ। ਕਈ ਵਾਰ ਤਾਂ ਉਸ ਨੂੰ ਮਹਿਸੂਸ ਹੁੰਦਾ ਜਿਵੇਂ ਉਹ ਉਹਦੇ ਹਾਣ ਦੀ ਹੀ ਹੋਵੇ। ਕਦੇ-ਕਦੇ ਉਹਦੇ ਮਨ ਅੰਦਰ ਦੂਰ ਕਿਤੇ ਜਾ ਕੇ ਗੱਲ ਜਾਗਦੀ, ਜੇ ਉਹਦਾ ਵਿਆਹ ਸੁਨੀਤਾ ਨਾਲ ਹੋ ਜਾਵੇ ਤਾਂ। ਪਰ ਉਹ ਇਹ ਗੱਲ ਕਿਸੇ ਕੋਲ ਕਹਿਣ ਵਾਲਾ ਨਹੀਂ ਸੀਗਾ। ਸੁਨੀਤਾ ਨੂੰ ਵੀ ਇਹ ਗੱਲ ਕਹਿਣ ਦਾ ਉਹਦੇ ਕੋਲ ਸਾਹਸ ਨਹੀਂ ਸੀਗਾ। ਉਹਨੂੰ ਤਾਂ ਇਉਂ ਲੱਗਦਾ ਸੀਗਾ ਜਿਵੇਂ ਉਹ ਇਹ ਗੱਲ ਆਪਣੇ ਆਪ ਨੂੰ ਹੀ ਨਹੀਂ ਸਮਝਾ ਸਕਦਾ ਗਾ। ਪਰ ਉਹ ਸੋਚਦਾ ਰਹਿੰਦਾ, ਜੇ ਇਹ ਗੱਲ ਸਿਰੇ ਚੜ੍ਹ ਜਾਵੇ ਫਿਰ ਤਾਂ ਉਹਦੇ ਲਈ ਸਵਰਗ ਧਰਤੀ ਉੱਤੇ ਹੀ ਉਤਰ ਆਵੇਗਾ। ਉਹਨੂੰ ਆਪਣੇ ਰਿਸ਼ਤੇਦਾਰਾਂ ਅਤੇ ਆਪਣੇ ਦੋਸਤਾਂ ਅਤੇ ਆਪਣੇ ਵਾਕਿਫ ਲੋਕਾਂ ਕੋਲ ਚਲਾਈਆਂ ਗੱਲਾਂ ਯਾਦ ਆਉਂਦੀਆਂ ਸੀ। ਕੋਈ ਵੀ ਔਰਤ ਵਿਆਹ ਕਰਾਉਣ ਲਈ ਤਿਆਰ ਨਹੀਂ ਸੀ ਹੋਈ, ਕੋਈ ਵੀ ਔਰਤ ਉਹਦੇ ਫਿੱਟ ਨਹੀਂ ਸੀ ਬੈਠਦੀ ਗੀ। ਅਖਬਾਰ ਵਿੱਚ ਦਿੱਤੇ ਇਸ਼ਤਿਹਾਰ ਵੀ ਕਿਸੇ ਕੰਮ ਨਾ ਆਏ। ਉਹ ਸੋਚਦਾ, ਸੁਨੀਤਾ ਇੰਨੀ ਬੇਵਕੂਫ ਨਹੀਂ ਕਿ ਉਹ ਦੋ ਬੱਚਿਆਂ ਦੇ ਬਾਪ ਨਾਲ ਵਿਆਹ ਕਰਾ ਲਵੇ। ਉਹਦੇ ਵਿੱਚ ਕਿਹੜੀ ਗੱਲ ਦੀ ਘਾਟ ਹੈ? ਉਹ ਬੀ ਏ ਹੈ, ਨੌਕਰੀ ਉੱਤੇ ਲੱਗੀ ਹੋਈ ਹੈ, ਉਹਦੀ ਸ਼ਕਲ ਸੂਰਤ ਵੀ ਚੰਗੀ ਹੈ, ਉਹ ਤਾਂ ਵਧੀਆ ਕੁੜੀ ਹੈ, ਕਿਸੇ ਵਧੀਆ ਮੁੰਡੇ ਨਾਲ ਵਿਆਹ ਕਰਾਵੇਗੀ, ਨਵੇਂ ਹੱਡ ਨਾਲ, ਤੱਤੇ ਲਹੂ ਵਾਲੇ ਮੁੰਡੇ ਨਾਲ। ਪੈਂਤੀਆਂ ਤੋਂ ਟੱਪੇ ਬੋਦੇ ਹੱਡ ਤੋਂ ਉਹਨੇ ਕੀ ਲੈਣਾ ਹੈ? ਅਜਿਹੀ ਅਵਸਥਾ ਵਿੱਚ ਉਹਨੂੰ ਆਪਣੇ ਆਪ ਨਾਲ ਗਿਲਾਨੀ ਹੋਣ ਲੱਗਦੀ ਸੀਗੀ।
ਪਰ ਉਹ ਸੋਚਦਾ, ਪਿਆਰ ਦੀ ਗੱਲ ਹੋਰ ਹੁੰਦੀ ਹੈ, ਗੱਲ ਦਾ ਤਾਂ ਨਸ਼ਾ ਹੀ ਹੋਰ ਹੈ। ਪਿਆਰ ਤਾਂ ਇੱਕ ਜਾਦੂ ਹੈ, ਜਿਸ ਵਿੱਚ ਕੁਝ ਵੀ ਹੋ ਸਕਦਾ ਹੈ, ਕੁਝ ਵੀ ਕਰਵਾਇਆ ਅਖਵਾਇਆ ਜਾ ਸਕਦਾ ਹੈ। ਪਿਆਰ ਵਿੱਚ ਉਮਰਾਂ ਦੇ ਫਰਕ ਨੂੰ ਕੌਣ ਦੇਖਦਾ ਹੈ? ਪਿਆਰ ਵਿੱਚ ਬੱਚਿਆਂ ਦੇ ਬਾਪ ਨੂੰ ਕਿਹਨੇ ਦੇਖਣਾ ਹੈ? ਉਹ ਇੱਕ ਫੈਸਲਾ ਜਿਹਾ ਕਰਨ ਬੈਠ ਜਾਂਦਾ ਹੈ ਕਿ ਉਹ ਸੁਨੀਤਾ ਲਈ ਅੱਗੇ ਵਧੇ, ਕੋਸ਼ਿਸ਼ ਕਰਕੇ ਤਾਂ ਦੇਖੇ, ਕੀ ਪਤਾ ਉਹ ਮੰਨ ਹੀ ਜਾਵੇ। ਪਿਆਰ ਵਿੱਚ ਅੰਨ੍ਹੇ ਹੋਏ ਲੋਕ ਤਾਂ ਖੂਹ ਖਾਤਾ ਵੀ ਨਹੀਂ ਦੇਖਦੇ ਹੁੰਦੇ। ਇਹ ਤਾਂ ਵਿਆਹ ਹੈ ਤੇ ਨਾਲੇ ਉਹ ਕਿਹੜੀ ਗੱਲ ਵਿੱਚ ਊਣਾ ਹੈ? ਬੰਦਾ ਤਾਂ ਚਾਲੀ ਸਾਲ ਤੱਕ ਜਵਾਨ ਹੀ ਗਿਣਿਆ ਜਾਂਦਾ ਹੈ। ਅੱਜ ਕੱਲ੍ਹ ਤਾਂ ਪੜ੍ਹੇ ਲਿਖੇ ਬਹੁਤੇ ਲੋਕ ਪੈਂਤੀ ਚਾਲੀ ਸਾਲ ਦੇ ਹੋ ਕੇ ਹੀ ਵਿਆਹ ਕਰਵਾਉਂਦੇ ਹਨ। ਬਾਰਾਂ ਤੇਰਾਂ ਸਾਲਾਂ ਦਾ ਫਰਕ ਵੀ ਕੋਈ ਫਰਕ ਹੈ? ਬੱਚਿਆਂ ਦੇ ਬਾਪ ਵਾਲੀ ਕੋਈ ਵੀ ਕਿਹੜੀ ਅੜਚਣ ਹੋ ਸਕਦੀ ਹੈ? ਬੱਚੇ ਪੈਦਾ ਕਰਕੇ ਆਦਮੀ ਬੁੱਢਾ ਤਾਂ ਨਹੀਂ ਹੋ ਜਾਂਦਾ। ਤੇ ਫੇਰ ਸੁਨੀਤਾ ਉਹਨੂੰ ਕਿੰਨਾ ਚਾਹੁੰਦੀ ਹੈ, ਕਿੰਨਾ ਪਿਆਰ ਕਰਦੀ ਹੈ, ਉਹਦੇ ਬਿਨਾਂ ਸਾਹ ਨਹੀਂ ਲੈਂਦੀ। ਸੁਨੀਤਾ ਲਈ ਅਵਿਨਾਸ਼ ਦੀ ਮੁਹੱਬਤ ਵਿੱਚ ਖੁਦਗਰਜ਼ੀ ਦੀਆਂ ਧੁੰਦਲੀਆਂ ਜਿਹੀਆਂ ਰੇਖਾਵਾਂ ਖਿੱਚੀਆਂ ਗਈਆਂ। ਅਵਿਨਾਸ਼ ਦਾ ਪ੍ਰਣ ਸੀਗਾ ਕਿ ਉਹ ਇਹਨਾਂ ਰੇਖਾਵਾਂ ਦਾ ਅਹਿਸਾਸ ਤੱਕ ਵੀ ਸੁਨੀਤਾ ਨੂੰ ਨਹੀਂ ਸੀ ਹੋਣ ਦਿੰਦਾ। ਮੁਹੱਬਤ ਦੇ ਰਸਤੇ ਉੱਤੇ ਸਧਾਰਨ ਵਾਂਗ ਹੀ ਚੱਲੇਗਾ। ਸੁਨੀਤਾ ਨੂੰ ਉਹ ਸੱਚੀ ਮੁਹੱਬਤ ਕਰਦਾ ਹੈ, ਵਿਆਹ ਲਈ ਉਹ ਕੋਸ਼ਿਸ਼ ਕਰਕੇ ਦੇਖੇਗਾ। ਜੇ ਉਸਨੇ ਨਾ ਕਹਿ ਦਿੱਤੀ ਤਾਂ ਵੀ ਕੋਈ ਗੱਲ ਨਹੀਂ, ਉਹਦੀ ਪਾਕ ਮੁਹੱਬਤ ਨੂੰ ਉਹ ਸਾਰੀ ਉਮਰ ਲਈ ਆਪਣੇ ਦਿਲ ਵਿੱਚ ਸੰਭਾਲ ਕੇ ਰੱਖੇਗਾ। ਸੁਨੀਤਾ ਵਰਗੀ ਕੁੜੀ ਉਸ ਨੂੰ ਹੋਰ ਕਿਧਰੇ ਨਹੀਂ ਮਿਲੇਗੀ। ਇੱਕ ਸੋਮਵਾਰ ਜਦੋਂ ਦਫ਼ਤਰ ਆਇਆ ਤਾਂ ਇੱਕ ਘੰਟੇ ਬਾਅਦ ਹੀ ਆਪਣੀ ਸੀਟ ਤੋਂ ਉੱਠ ਖੜ੍ਹਾ ਹੋਇਆ। ਉਹਨੂੰ ਅਚਵੀ ਜਿਹੀ ਲੱਗੀ ਹੋਈ ਸੀ। ਉਹਨੂੰ ਲੱਗ ਰਿਹਾ ਸੀ ਜਿਵੇਂ ਸੁਨੀਤਾ ਮਿਲੀ ਨੂੰ ਬਹੁਤ ਦਿਨ ਲੰਘ ਗਏ ਹੋਣ। ਬਹੁਤ ਦਿਨ ਕਿਹੜੇ, ਉਹ ਸ਼ੁੱਕਰਵਾਰ ਨੂੰ ਹੀ ਤਾਂ ਮਿਲੇ ਸੀਗੇ ਤੇ ਅੱਜ ਸੋਮਵਾਰ ਸੀ। ਉਹਨੂੰ ਲੱਗਿਆ ਲੰਚ ਟਾਈਮ ਤਾਂ ਬਹੁਤ ਦੇਰ ਬਾਅਦ ਹੋਵੇਗਾ। ਉਹ ਕਾਰੀਡੋਰ ਵਿੱਚ ਆਇਆ ਤੇ ਚਪੜਾਸੀ ਨੂੰ ਕਹਿ ਕੇ ਸੁਨੀਤਾ ਨੂੰ ਉਹਦੀ ਸੈਕਸ਼ਨ ਵਿੱਚੋਂ ਬਾਹਰ ਬੁਲਾ ਲਿਆ। ਉਹ ਆਈ ਤਾਂ ਉਹ ਕਹਿੰਦਾ, ਸੋਨੀ, ਸਿਰ ਭਾਰਾ ਜਿਹਾ ਲੱਗਦਾ ਏ, ਚੱਲ ਕੰਟੀਨ 'ਤੇ ਜਾ ਕੇ ਚਾਹ ਪੀ ਕੇ ਆਈਏ। ਤਾਂ ਠਹਿਰੋ ਫਿਰ ਤੁਸੀਂ, ਮੈਂ ਅਕਾਊਂਟੈਂਟ ਨੂੰ ਕਹਿ ਆਵਾਂ। ਦਫ਼ਤਰ ਦੇ ਗੇਟ ਤੋਂ ਬਾਹਰ ਉਹ ਕੰਟੀਨ ਵਿੱਚ ਜਾ ਬੈਠੇ। ਇੱਕ ਇੱਕ ਮੇਜ਼ ਉੱਤੇ ਚਾਰ ਚਾਰ ਕੁਰਸੀਆਂ ਲੱਗੀਆਂ ਹੋਈਆਂ ਸਨ। ਇਸ ਵਕਤ ਕੋਈ ਕੋਈ ਗਾਹਕ ਆ ਕੇ ਬੈਠਦਾ ਹੁੰਦਾ ਆ। ਉਸ ਦਿਨ ਕੰਟੀਨ ਵਿੱਚ ਦੋ ਬੰਦੇ ਬੈਠੇ ਚਾਹ ਪੀ ਰਹੇ ਸਨ। ਅਵਿਨਾਸ਼ ਸੁਨੀਤਾ ਨੂੰ ਲੈ ਕੇ ਇੱਕ ਖੂੰਜੇ ਵਾਲੇ ਮੇਜ਼ ਉੱਤੇ ਬੈਠ ਗਿਆ। ਸੂਰਜ ਦੀ ਤਿੱਖੀ ਨਿੱਘੀ ਧੁੱਪ ਨੇ ਮੌਸਮ ਦੀ ਬੁੱਕਲ ਵਿੱਚ ਸੇਕ ਭਰਨਾ ਸ਼ੁਰੂ ਕਰ ਦਿੱਤਾ ਸੀ। ਅਵਿਨਾਸ਼ ਨੇ ਟਾਈਟ ਦਾ ਕੋਟ ਪਾਇਆ ਹੋਇਆ ਸੀਗਾ ਤੇ ਸੁਨੀਤਾ ਨੇ ਕੋਟੀ ਉੱਤੋਂ ਦੀ ਗਰਮ ਸ਼ਾਲ ਲਈ ਹੋਈ ਸੀ। ਠੰਡ ਬਹੁਤੀ ਨਹੀਂ ਸੀ, ਫਿਰ ਵੀ ਉਹ ਦੋਵੇਂ ਸੀ ਸੀ ਕਰੀ ਜਾ ਰਹੇ ਸਨ, ਇਸ ਤਰ੍ਹਾਂ ਕਰਨ ਨਾਲ ਜਿਵੇਂ ਉਹਨਾਂ ਨੂੰ ਕੋਈ ਨਿੱਘ ਮਿਲ ਰਿਹਾ ਹੋਵੇ। ਉਹਨਾਂ ਨੇ ਕਾਫੀ ਲਈ ਆਰਡਰ ਕੀਤਾ ਸੀਗਾ। ਉਹ ਉੱਠਣ ਲੱਗੇ ਤਾਂ ਅਵਿਨਾਸ਼ ਨੇ ਆਪਣੇ ਕੋਟ ਦੀ ਅੰਦਰਲੀ ਜੇਬ ਵਿੱਚ ਹੱਥ ਮਾਰਿਆ ਤੇ ਇੱਕ ਪਰਚੀ ਜਿਹੀ ਕੱਢ ਕੇ ਸੁਨੀਤਾ ਦੇ ਹੱਥ ਵਿੱਚ ਫੜਾ ਦਿੱਤੀ। ਕਿਹਾ, ਸੋਨੀ, ਇਹ ਇਕੱਲੀ ਬੈਠ ਕੇ ਪੜ੍ਹ ਲਵੀਂ ਤੇ ਸ਼ਾਮੀਂ ਘਰ ਆ ਜਾਵੀਂ, ਮੈਂ ਤੇਰਾ ਇੰਤਜ਼ਾਰ ਕਰੂੰਗਾ। ਚਿੱਠੀ ਲਿਖ ਕੇ ਦੇਣ ਦੀ ਕੀ ਜ਼ਰੂਰਤ ਹੈ, ਊਈਂ ਦੱਸ ਦਿਓ। ਕਹਿ ਕੇ ਸੁਨੀਤਾ ਉਸ ਪਰਚੀ ਦੀਆਂ ਤਹਿਆਂ ਖੋਲ੍ਹਣ ਲੱਗੀ। ਊਹੂੰ, ਇੱਥੇ ਨਹੀਂ, ਇਕੱਲੀ ਬੈਠ ਕੇ ਪੜ੍ਹੀਂ। ਅਵਿਨਾਸ਼ ਨੇ ਉਹਦੇ ਹੱਥ ਵਿੱਚ ਫੜਾ ਲਈ ਸੀਗੀ। ਸੁਨੀਤਾ ਹੈਰਾਨ ਰਹਿ ਗਈ ਤੇ ਉਹਦੀ ਗੱਲ ਮੰਨ ਕੇ ਪਰਚੀ ਨੂੰ ਆਪਣੀ ਅੰਗੀ ਵਿੱਚ ਲੈ ਲਿਆ ਸੀਗਾ। ਲੰਚ ਟਾਈਮ ਵਿੱਚ ਉਹ ਅਵਿਨਾਸ਼ ਦੇ ਕਮਰੇ ਵਿੱਚ ਨਹੀਂ ਆਈ ਸੀਗੀ। ਟਿਫਨ ਖੋਲ੍ਹਿਆ, ਰੋਟੀ ਖਾਧੀ ਤੇ ਮਿਸ ਵਰਮਾ ਨਾਲ ਉੱਥੇ ਹੀ ਬੈਠੀ ਇੱਧਰ ਉੱਧਰ ਦੀਆਂ ਗੱਲਾਂ ਮਾਰਦੀ ਰਹੀ ਸੀ। ਅੱਜ ਵਰਮਾ ਉਹਨੂੰ ਚੰਗੀ ਲੱਗੀ ਹੋਵੇਗੀ।
ਲੰਚ ਟਾਈਮ ਵਿੱਚ ਅਵਿਨਾਸ਼ ਦੀ ਚਾਹ ਠੰਡੀ ਹੋ ਗਈ। ਸੁਨੀਤਾ ਨਾ ਆਈ ਤਾਂ ਉਹਨੇ ਵੀ ਚਾਹ ਨਾ ਪੀਤੀ। ਉਹ ਸੋਚ ਰਿਹਾ ਸੀਗਾ, ਤੜਕੇ ਤੜਕੇ ਕੰਟੀਨ ਵਿੱਚ ਉਹਨੂੰ ਲਿਜਾ ਕੇ ਚਿੱਠੀ ਫੜਾਉਣ ਦੀ ਐਡੀ ਕੀ ਕਾਹਲ ਸੀਗੀ, ਹੁਣ ਲੰਚ ਟਾਈਮ ਵਿੱਚ ਫੜਾ ਦਿੰਦਾ ਉਹ ਚਿੱਠੀ ਉਹਨੂੰ। ਉਹ ਫਿਕਰਮੰਦ ਸੀਗਾ, ਪਰ ਉਹ ਲੰਚ ਟਾਈਮ ਵਿੱਚ ਕਿਉਂ ਨਹੀਂ ਆਈ ਉਹਦੇ ਕੋਲ? ਇਹ ਸ਼ਾਇਦ ਪਹਿਲਾ ਦਿਨ ਸੀਗਾ ਜਦ ਕਿ ਉਹ ਲੰਚ ਟਾਈਮ ਵਿੱਚ ਉਹਦੇ ਕੋਲ ਨਹੀਂ ਆਈ ਸੀਗੀ। ਚਿੱਠੀ ਪੜ੍ਹ ਕੇ ਕਿਤੇ ਗੁੱਸਾ ਹੀ ਨਾ ਕਰ ਗਈ ਹੋਵੇ, ਪਰ ਗੁੱਸਾ ਕਰਨ ਵਾਲੀ ਤਾਂ ਉਹ ਹੈ ਨਹੀਂ ਗੀ। ਜੋ ਵੀ ਉਹਨੂੰ ਚੰਗਾ ਨਾ ਲੱਗੇ ਤਾਂ ਫੱਟ ਮੂੰਹ ਉੱਤੇ ਕਹਿ ਦਿੰਦੀ ਏ। ਉਹ ਚਾਹੁੰਦਾ ਸੀਗਾ ਆਪ ਜਾ ਕੇ ਉਹਦੀ ਸੈਕਸ਼ਨ ਵਿੱਚ ਉਹਨੂੰ ਬੁਲਾ ਲਿਆਵੇ, ਪਰ ਇੱਕ ਜੱਕ ਜਿਹੀ ਵਿੱਚ ਉਹ ਉੱਠਿਆ ਨਹੀਂ। ਸ਼ਾਇਦ ਇਹ ਉਹਨੂੰ ਆਪਣੇ ਪਿਆਰ ਦਾ ਹੰਕਾਰ ਸੀਗਾ। ਸਾਰੀ ਛੁੱਟੀ ਹੋਈ ਤਾਂ ਸੁਨੀਤਾ ਗੇਟ ਤੋਂ ਨਿਕਲਣ ਲੱਗੀ। ਉਹਨੂੰ ਕਹਿੰਦੀ, ਮੈਂ ਆਉਂਗੀ, ਇੱਕ ਵਾਰੀ ਘਰ ਜਾ ਆਵਾਂ, ਸਾਈਕਲ 'ਤੇ ਆਉਂਗੀ। ਉਹਦੇ ਬੋਲ ਸੁਣ ਕੇ ਅਵਿਨਾਸ਼ ਮੁਸਕਰਾਇਆ, ਜਿਵੇਂ ਉਹਦੇ ਵਿੱਚ ਕੋਈ ਜਾਨ ਪੈ ਗਈ ਹੋਵੇ। ਪਰ ਸੁਨੀਤਾ ਦਾ ਚਿਹਰਾ ਆਮ ਜਿਹਾ ਹੀ ਸੀਗਾ, ਕੋਰੇ ਕਾਗਜ਼ ਵਰਗਾ। ਛੇ ਵਜੇ ਉਹ ਆਈ। ਮਾਂ ਅੰਦਰਲੇ ਕਮਰੇ ਵਿੱਚ ਬੈਠੀ ਐਨਕ ਲਾ ਕੇ ਮੋਠਾਂ ਵਿੱਚੋਂ ਰੋੜ ਚੁਗ ਰਹੀ ਸੀ। ਆਕਾਸ਼ ਗਲੀ ਵਿੱਚ ਹਾਣੀ ਮੁੰਡਿਆਂ ਨਾਲ ਖੇਡ ਰਿਹਾ ਸੀਗਾ। ਰਾਧਾ ਨੂੰ ਦੋ ਰੁਪਈਏ ਦੇ ਕੇ ਅਵਿਨਾਸ਼ ਨੇ ਬਾਜ਼ਾਰ ਭਜਾ ਦਿੱਤਾ ਸੀ, ਉਹ ਗਰਮ-ਗਰਮ ਸਮੋਸੇ ਲੈ ਆਵੇ, ਸਟੀਲ ਦਾ ਗਲਾਸ ਲੈ ਕੇ ਜਾਵੇ, ਚਟਣੀ ਕਾਫੀ ਸਾਰੀ ਪਵਾ ਕੇ ਲਿਆਵੇ। ਬਾਜ਼ਾਰ ਜਾਣ ਤੇ ਆਉਣ ਵਿੱਚ ਸੋਭਤੀ ਪੰਦਰਾਂ ਵੀਹ ਮਿੰਟ ਲੱਗ ਜਾਂਦੇ ਸਨ। ਸੁਨੀਤਾ ਕਮਰੇ ਵਿੱਚ ਆ ਕੇ ਆਰਾਮ ਕੁਰਸੀ ਉੱਤੇ ਬੈਠੀ ਤਾਂ ਅਵਿਨਾਸ਼ ਨੇ ਉਸ ਨੂੰ ਕਿਹਾ ਕਿ ਉਹ ਉਹਦੇ ਕੋਲ ਮੰਜੇ ਉੱਤੇ ਆ ਕੇ ਬੈਠ ਜਾਵੇ, ਦੂਰ ਬੈਠੀ ਤੋਂ ਉੱਚਾ ਬੋਲਣਾ ਪਵੇਗਾ। ਪਰ ਸੁਨੀਤਾ ਨੇ ਕੁਰਸੀ ਉੱਤੇ ਬੈਠੇ ਰਹਿਣਾ ਹੀ ਠੀਕ ਸਮਝਿਆ। ਅਵਿਨਾਸ਼ ਰਜਾਈ ਵਿੱਚੋਂ ਉੱਠਿਆ ਤੇ ਵਿਹੜੇ ਵਿੱਚ ਨਿਗਾਹ ਮਾਰ ਕੇ ਸੁਨੀਤਾ ਦੀ ਕੁਰਸੀ ਕੋਲ ਆ ਖੜ੍ਹਾ ਹੋਇਆ। ਗਲੀ ਵਾਲਾ ਦਰਵਾਜ਼ਾ ਬੰਦ ਸੀ। ਸੁਨੀਤਾ ਉਹਦੀਆਂ ਅੱਖਾਂ ਵੱਲ ਝਾਕੀ ਤੇ ਪਹਿਲਾਂ ਹੀ ਬੋਲ ਉੱਠੀ, ਤੁਸੀਂ ਚੁੱਪ ਕਰਕੇ ਆਪਣੇ ਮੰਜੇ 'ਤੇ ਬੈਠੇ ਜਾਓ, ਮੈਨੂੰ ਇਹ ਪਸੰਦ ਨਹੀਂ ਗਾ। ਅਵਿਨਾਸ਼ ਨੇ ਉਹਦਾ ਹੱਥ ਫੜ ਕੇ ਘੁੱਟਿਆ ਤੇ ਉਹਦੇ ਮੂੰਹ ਉੱਤੇ ਝੁਕਣ ਲੱਗਿਆ ਸੀ। ਸੁਨੀਤਾ ਛਾਲ ਮਾਰ ਕੇ ਖੜ੍ਹੀ ਹੋ ਗਈ। ਖੂੰਜੇ ਵਿੱਚ ਖੜ੍ਹ ਕੇ ਕਹਿਣ ਲੱਗੀ, ਇਸ ਤਰ੍ਹਾਂ ਕਰਨਾ ਤਾਂ ਮੈਂ ਹੁਣੇ ਚਲੀ ਜਾਂਦੀ ਹਾਂ, ਮੈਂ ਤੁਹਾਡੇ ਨਾਲ ਗੱਲ ਕਰਨ ਆਈ ਹਾਂ। ਸੌਂਨੀ ਏਂ ਤਾਂ ਬੈਠੋ ਆਪਣੀ ਥਾਂ 'ਤੇ, ਨਹੀਂ ਤਾਂ ਮੈਂ ਜਾਂਦੀ ਹਾਂ ਬੱਸ। ਸੁਨੀਤਾ ਵਿਹੜੇ ਵੱਲ ਝਾਕੀ ਤੇ ਪੈਰ ਪੁੱਟਿਆ। ਅਵਿਨਾਸ਼ ਢਿੱਲਾ ਹੋ ਕੇ ਆਪਣੀ ਰਜਾਈ ਵਿੱਚ ਜਾ ਬੈਠਾ। ਸੁਨੀਤਾ ਮੁੜ ਕੇ ਕੁਰਸੀ ਉੱਤੇ ਬੈਠ ਗਈ। ਤੁਸੀਂ ਕਦੇ-ਕਦੇ ਇੰਨੇ ਪਾਗਲ ਕਿਉਂ ਹੋ ਜਾਂਦੇ ਹੋ? ਸੁਨੀਤਾ ਨੇ ਸਹਿਜ ਹੋ ਕੇ ਪੁੱਛਿਆ। ਬੱਸ ਜਦੋਂ ਮੈਂ ਤੈਨੂੰ ਦੇਖ ਲੈਂਦਾ, ਮੇਰੀ ਸੁਰਤ ਮਾਰੀ ਜਾਂਦੀ ਹੈ। ਚਿੱਠੀ ਵਿੱਚ ਕਿਉਂ ਲਿਖੀਆਂ ਨੇ ਇਹ ਗੱਲਾਂ? ਸੁਨੀਤਾ ਨੇ ਭੋਲੀ ਜਿਹੀ ਬਣ ਕੇ ਪੁੱਛਿਆ। ਕਿਹੜੀਆਂ ਗੱਲਾਂ? ਅਵਿਨਾਸ਼ ਨੂੰ ਜਿਵੇਂ ਕੁਝ ਪਤਾ ਹੀ ਨਾ ਹੋਵੇ। ਅਵਿਨਾਸ਼, ਤੁਸੀਂ ਸਮਝਦੇ ਕਿਉਂ ਨਹੀਂ ਗੇ? ਮੇਰੀ ਦੋਸਤੀ ਦਾ ਨਾਜਾਇਜ਼ ਫਾਇਦਾ ਕਿਉਂ ਉਠਾਉਣਾ ਚਾਹੁੰਦੇ ਹੋ? ਮੈਂ ਤੁਹਾਡੀ ਦੋਸਤ ਹਾਂ। ਤੂੰ ਕਹਿਣਾ ਕੀ ਚਾਹੁੰਦੀ ਹੈ? ਅਵਿਨਾਸ਼ ਕਾਹਲਾ ਪੈ ਗਿਆ। ਦੇਖੋ, ਮੇਰਾ ਜੋ ਇਹ ਸਰੀਰ ਹੈ ਨਾ, ਇਹ ਕਿਸੇ ਹੋਰ ਦੀ ਅਮਾਨਤ ਹੈ। ਮੇਰਾ ਫਰਜ਼ ਹੈ ਮੈਂ ਆਪਣੇ ਸਰੀਰ ਨੂੰ ਉਸ ਕਿਸੇ ਲਈ ਸੰਭਾਲ ਕੇ ਰੱਖਾਂ। ਤੁਸੀਂ ਮੇਰੇ ਹੋਠ ਚੁੰਮਣ ਦੀ ਗੱਲ ਕਰਦੇ ਹੋ, ਕਿਉਂ? ਸੁਨੀਤਾ ਦੀ ਇਹ ਗੱਲ ਸੁਣ ਕੇ ਅਵਿਨਾਸ਼ ਦਾ ਸਰੀਰ ਜਿਵੇਂ ਝੂਠਾ ਪੈ ਗਿਆ ਹੋਵੇ। ਉਹਨੇ ਆਪਣੇ ਮੂੰਹ ਉੱਤੇ ਰਜਾਈ ਦਾ ਪੱਲਾ ਲੈਣਾ ਚਾਹਿਆ, ਪਰ ਅਜਿਹਾ ਨਹੀਂ ਕੀਤਾ ਗਾ। ਬਿਟਰ ਬਿਟਰ ਕੰਧ ਵੱਲ ਝਾਕਦਾ ਰਿਹਾ। ਉਹਨੂੰ ਕੋਈ ਵੀ ਗੱਲ ਨਹੀਂ ਸੀ ਸੁੱਝ ਰਹੀ ਗੀ। ਆਪਣੇ ਦਿਮਾਗ ਵਿੱਚ ਉਹ ਸੋਚ ਰਿਹਾ ਸੀ, ਸੁਨੀਤਾ ਠੀਕ ਹੀ ਤਾਂ ਕਹਿੰਦੀ ਹੈ, ਮੈਂ ਉਸ ਦਾ ਕੀ ਲੱਗਦਾ ਹਾਂ? ਦੋਸਤ ਤੋਂ ਗੱਲ ਸ਼ੁਰੂ ਕਰਕੇ ਮੈਂ ਖੁਦ ਹੀ ਉਹਦੇ ਹੋਠਾਂ ਤੱਕ ਪੁੱਜਣ ਦੀ ਕੋਸ਼ਿਸ਼ ਕੀਤੀ ਹੈ। ਇਹ ਗੁਸਤਾਖੀ ਹੈ।
ਇਹ ਮੇਰੀ ਭੁੱਲ ਹੈ। ਸੁਨੀਤਾ ਇਹੋ ਜਿਹੀ ਕੁੜੀ ਕਿੱਥੇ ਹੈ? ਮਨ ਵਿੱਚ ਹੀ ਉਹ ਆਪਣੇ ਆਪ ਉੱਤੇ ਲਾਹਨਤਾਂ ਪਾਉਣ ਲੱਗਿਆ। ਸੁਨੀਤਾ ਉਹਦੀ ਮੇਜ਼ ਉੱਤੋਂ ਇੱਕ ਹਿੰਦੀ ਮਾਸਕ ਪੱਤਰ ਚੁੱਕ ਕੇ ਸਫ਼ੇ ਫਰੋਲਦੀ ਰਹੀ ਸੀਗੀ। ਰਾਧਾ ਸਮੋਸੇ ਲੈ ਕੇ ਆ ਚੁੱਕੀ ਸੀ। ਰਸੋਈ ਵਿੱਚ ਰਾਧਾ ਨੇ ਸਟੋਵ ਬਾਲਿਆ ਤਾਂ ਸੁਨੀਤਾ ਆਪਣੀ ਕੁਰਸੀ ਤੋਂ ਉੱਠ ਕੇ ਅਵਿਨਾਸ਼ ਦੀ ਰਜਾਈ ਦਾ ਲੜ ਖਿੱਚ ਕੇ ਕਹਿਣ ਲੱਗੀ, ਗੁੱਸੇ ਹੋ ਗਏ ਹੋ? ਨਹੀਂ, ਗੁੱਸੇ ਕਿਉਂ ਹੋਣਾ ਸੀ ਮੈਂ? ਫਿਰ ਚੁੱਪ ਕਿਉਂ ਹੋ ਗਏ ਹੋ? ਊਈਂ ਬਸ। ਸੁਨੀਤਾ ਰਸੋਈ ਵਿੱਚ ਰਾਧਾ ਕੋਲ ਗਈ, ਉਹਦੇ ਨਾਲ ਚਾਹ ਬਣਾਉਣ ਵਿੱਚ ਮਦਦ ਕਰਨ ਲੱਗੀ। ਕਮਰੇ ਵਿੱਚ ਚਾਹ ਲਿਆਂਦੀ ਤਾਂ ਆਕਾਸ਼ ਵੀ ਬਾਹਰੋਂ ਆ ਗਿਆ। ਇੱਕ ਪਲੇਟ ਵਿੱਚ ਸਮੋਸੇ ਰੱਖ ਕੇ ਤੇ ਚਟਣੀ ਇੱਕ ਹੋਰ ਡੂੰਘੀ ਪਲੇਟ ਵਿੱਚ ਉਲਟਾ ਕੇ ਉਹ ਚਾਰੇ ਬੈਠ ਗਏ ਸੀ। ਆਕਾਸ਼ ਆਪਣੇ ਪਾਪਾ ਨੂੰ ਬਾਹਰ ਖੇਡਦੇ ਹਾਣੀਆਂ ਦੀਆਂ ਨਿੱਕੀਆਂ ਨਿੱਕੀਆਂ ਗੱਲਾਂ ਸੁਣਾ ਰਿਹਾ ਸੀ। ਅਵਿਨਾਸ਼ ਤੇ ਸੁਨੀਤਾ ਉਹਦੀਆਂ ਗੱਲਾਂ ਵਿੱਚ ਦਿਲਚਸਪੀ ਲੈ ਕੇ ਹੱਸਦੇ ਰਹੇ ਸਨ। ਰਾਧਾ ਨੇ ਇੱਕ ਸਮੋਸਾ ਖਾਧਾ ਸੀ ਤੇ ਚਾਹ ਦੀ ਇੱਕ ਪਿਆਲੀ ਪੀ ਕੇ ਉੱਠ ਖੜ੍ਹੀ ਸੀ ਤੇ ਰਸੋਈ ਵਿੱਚ ਜਾ ਕੇ ਰੋਟੀ ਟੁੱਕ ਦਾ ਆਹਰ ਕਰਨ ਲੱਗ ਪਈ ਸੀ। ਚਾਹ ਮੁਕਾ ਕੇ ਆਕਾਸ਼ ਫੇਰ ਗਲੀ ਵਿੱਚ ਦੌੜ ਗਿਆ ਤਾਂ ਸੁਨੀਤਾ ਵੀ ਖੜ੍ਹੀ ਹੋ ਗਈ। ਜਾਣ ਲੱਗੀ ਤਾਂ ਅਵਿਨਾਸ਼ ਨੇ ਉਹਦਾ ਹੱਥ ਫੜ ਲਿਆ। ਸੁਨੀਤਾ ਕੁਝ ਨਹੀਂ ਬੋਲੀ। ਅਵਿਨਾਸ਼ ਨੇ ਉਹਦਾ ਹੱਥ ਚੁੰਮਿਆ ਤੇ ਫਿਰ ਆਪਣੇ ਮੱਥੇ ਨੂੰ ਲਾ ਲਿਆ ਸੀ। ਸੁਨੀਤਾ ਲਈ ਜਿਵੇਂ ਸਭ ਕੁਝ ਸਧਾਰਨ ਹੋਵੇ। ਕਹਿੰਦੀ, ਹੁਣ ਖੁਸ਼ ਹੋ? ਲੰਚ ਟਾਈਮ ਵਿੱਚ ਹੁਣ ਜਦੋਂ ਵੀ ਸੁਨੀਤਾ ਅਵਿਨਾਸ਼ ਕੋਲ ਆ ਕੇ ਬੈਠਦੀ, ਉਹ ਉਹਦਾ ਹੱਥ ਫੜ ਲੈਂਦਾ ਤੇ ਬਹੁਤ ਪਿਆਰ ਨਾਲ ਘੁੱਟਦਾ। ਅਵਿਨਾਸ਼ ਦੇ ਸਾਰੇ ਸਰੀਰ ਦਾ ਲਹੂ ਜਿਵੇਂ ਉਹਦੇ ਆਪਣੇ ਹੱਥ ਵਿੱਚ ਆ ਕੇ ਇਕੱਠਾ ਹੋ ਜਾਂਦਾ ਹੋਵੇ। ਪਰ ਸੁਨੀਤਾ ਦਾ ਹੱਥ ਉਸਨੂੰ ਹਮੇਸ਼ਾ ਠੰਡਾ-ਠੰਡਾ ਲੱਗਦਾ। ਉਹਦਾ ਹੱਥ ਤਾਂ ਬੇਹਰਕਤ ਜਿਹਾ ਹੁੰਦਾ। ਅਵਿਨਾਸ਼ ਦਾ ਹੱਥ ਜ਼ਖਮੀ ਘੁੱਗੀ ਵਾਂਗ ਤੜਪ ਰਿਹਾ ਹੁੰਦਾ। ਹੱਥ ਦੀਆਂ ਨਸਾਂ ਉਹਨੂੰ ਆਪ ਨੂੰ ਵੀ ਟਸ-ਟਸ ਕਰਦੀਆਂ ਜਾਪਦੀਆਂ ਸੀਗੀਆਂ। ਹਰ ਵਾਰ ਸੁਨੀਤਾ ਪੁੱਛਦੀ, ਤੁਹਾਡਾ ਹੱਥ ਇੰਨਾ ਗਰਮ ਕਿਉਂ ਆ? ਗਰਮ ਤਾਂ ਇਹ ਸਦਾ ਹੀ ਰਹਿੰਦਾ ਏ, ਉਹ ਜਵਾਬ ਦਿੰਦਾ। ਇਕੱਲਾ ਬੈਠ ਕੇ ਅਵਿਨਾਸ਼ ਸੋਚਣ ਲੱਗਦਾ, ਇਹ ਉਹੀ ਸੁਨੀਤਾ ਹੈ ਨਾ ਜਿਹੜੀ ਆਖਿਆ ਕਰਦੀ ਸੀ ਤੁਸੀਂ ਮੈਨੂੰ ਟੱਚ ਨਾ ਕਰਿਆ ਕਰੋ, ਤੇ ਹੁਣ ਹੁਣ ਤਾਂ ਖੁਦ ਹੀ ਆਪਣਾ ਹੱਥ ਉਹਦੇ ਹੱਥ ਵਿੱਚ ਦੇ ਦਿੰਦੀ ਹੈ। ਠੀਕ ਹੀ ਕਿਸੇ ਨੇ ਆਖਿਆ ਹੈ, ਖੁੱਲ੍ਹ ਚੁੱਕੀ ਕੁੜੀ ਦਾ ਕੋਈ ਵੀ ਇਨਕਾਰ ਕਦੇ ਇਨਕਾਰ ਨਹੀਂ ਹੁੰਦਾ। ਜਾਂ ਤਾਂ ਹਾਂ ਹੁੰਦੀ ਹੈ ਤੇ ਜਾਂ ਛਿੱਤਰ। ਜੇ ਕੁੜੀ ਤੁਹਾਨੂੰ ਮੱਤਾਂ ਦੇਣ ਲੱਗੇ ਤਾਂ ਸਮਝੋ ਉਹ ਤੁਹਾਨੂੰ ਉਸ ਕਾਸੇ ਲਈ ਤਿਆਰ ਕਰ ਰਹੀ ਹੈ। ਦਸੰਬਰ ਜਨਵਰੀ ਦੇ ਦਿਨ ਸਨ। ਮੌਸਮ ਵਿੱਚ ਕੋਈ ਨਸ਼ਾ ਘੁਲਿਆ ਹੋਇਆ ਲੱਗਦਾ ਸੀਗਾ। ਅੱਜ ਅਵਿਨਾਸ਼ ਦੀ ਸੈਕਸ਼ਨ ਵਿੱਚ ਹੈੱਡ ਕਲਰਕ ਨਹੀਂ ਸੀਗਾ। ਉਹਦੀ ਸਾਲੀ ਦਾ ਨੌਜਵਾਨ ਮੁੰਡਾ ਅਚਾਨਕ ਕਿਸੇ ਨਾਮੁਰਾਦ ਬਿਮਾਰੀ ਨਾਲ ਲੁਧਿਆਣੇ ਮਿਸ ਬਰਾਊਨ ਹਸਪਤਾਲ ਵਿੱਚ ਦਾਖਲ ਸੀਗਾ। ਹੈੱਡ ਕਲਰਕ ਲੁਧਿਆਣੇ ਗਿਆ ਹੋਇਆ ਸੀ ਚਾਰ ਦਿਨ ਦੀ ਛੁੱਟੀ ਲੈ ਕੇ। ਸੋ ਹੈੱਡ ਕਲਰਕ ਦੀ ਗੈਰ ਹਾਜ਼ਰੀ ਕਰਕੇ ਕਲਰਕ ਲੋਕ ਸੈਕਸ਼ਨ ਵਿੱਚ ਅੱਜ ਘੱਟ ਹੀ ਟਿਕ ਰਹੇ ਸਨ। ਅੱਧੇ ਬੰਦੇ ਘਰੇਲੂ ਕੰਮਾਂ ਦਾ ਬਹਾਨਾ ਲਾ ਕੇ ਫਰਲੋ ਮਾਰ ਗਏ ਸਨ। ਬਾਕੀ ਰਹਿੰਦੇ ਇੱਧਰ-ਉੱਧਰ ਬੈਠੇ ਗੱਪਾਂ ਮਾਰ ਰਹੇ ਸਨ। ਐਕਸੀਅਨ ਸਾਹਿਬ ਦੀ ਵੀ ਇੱਕ ਕਈ ਦਿਨਾਂ ਤੋਂ ਦੌਰੇ ਉੱਤੇ ਸਨ। ਸੈਕਸ਼ਨ ਵਿੱਚ ਅਵਿਨਾਸ਼ ਇਕੱਲਾ ਸੀਗਾ। ਚਪੜਾਸੀ ਉਹਦੇ ਕੋਲ ਦੋ ਵਾਰ ਆਇਆ ਸੀ। ਸਟੂਲ ਉੱਤੇ ਬੈਠਾ ਬੀੜੀ ਫੂਕ ਰਿਹਾ, ਘਰ ਦੇ ਰੋਣੇ ਰੋਂਦਾ ਰਿਹਾ ਸੀਗਾ। ਅਵਿਨਾਸ਼ ਉਹਦੀ ਨੂੰ ਉਹਦੀ ਗੱਲ ਨੂੰ ਹੂੰ ਹਾਂ ਕਰਕੇ ਸੁਣਦਾ ਸੀਗਾ ਤੇ ਇੱਕ ਅੱਧ ਫਿਕਰਾ ਬੋਲ ਜਾਂਦਾ ਸੀ। ਅਵਿਨਾਸ਼ ਦੀ ਸੁਰਤ ਕਿਧਰੇ ਹੋਰ ਹੀ ਚੜ੍ਹੀ ਹੋਈ ਸੀ। ਚਪੜਾਸੀ ਦੀਆਂ ਗੱਲਾਂ ਤਾਂ ਉਹ ਉੱਤੋਂ ਉੱਤੋਂ ਹੀ ਸੁਣਦਾ ਸੀ। ਅਖੀਰ ਉਹਨੇ ਚਪੜਾਸੀ ਦੀ ਗੱਲ ਨੂੰ ਵਿਚਕਾਰੋਂ ਹੀ ਕੱਟ ਕੇ ਆਖਿਆ, ਮੁਕੰਦੀ, ਜਾ ਚਾਹ ਦੇ ਦੋ ਕੱਪ ਲੈ ਆ, ਇੱਕ ਕੱਪ ਤੂੰ ਵੀ ਪੀ ਆਈਂ, ਮੇਰੇ ਹਿਸਾਬ 'ਚ ਲਿਖਾ ਦੇਈਂ। ਮੁਕੰਦੀ ਬੀੜੀ ਨੂੰ ਪੈਰ ਥੱਲੇ ਮਲ ਕੇ ਝੱਟ ਉੱਠ ਖੜ੍ਹਾ ਤੇ ਆਪਣੀ ਗੱਲ ਨੂੰ ਉੱਥੇ ਹੀ ਛੱਡ ਕੰਟੀਨ ਵੱਲ ਜਾਣ ਲੱਗਿਆ। ਅਵਿਨਾਸ਼ ਨੇ ਉਹਨੂੰ ਪਿੱਛੋਂ ਹਾਕ ਮਾਰੀ, ਕਿਹਾ, ਤੇ ਪਹਿਲਾਂ ਇੱਧਰੋਂ ਜ਼ਰਾ ਸੁਨੀਤਾ ਨੂੰ ਬੁਲਾਈਂ ਇੱਕ ਮਿੰਟ ਵਾਸਤੇ। ਸੁਨੀਤਾ ਆਉਣ ਸਾਰ ਕਹਿੰਦੀ, ਕਿਉਂ, ਜੀਅ ਨਹੀਂ ਲੱਗਿਆ ਇਕੱਲਿਆਂ ਦਾ? ਹਾਂ। ਅਵਿਨਾਸ਼ ਦੀਆਂ ਅੱਖਾਂ ਵਿੱਚ ਲਾਟਾਂ ਬਲ ਰਹੀਆਂ ਸਨ। ਸੁਨੀਤਾ ਕੁਰਸੀ ਉੱਤੇ ਬੈਠੀ ਤਾਂ ਅਵਿਨਾਸ਼ ਨੇ ਸੈਕਸ਼ਨ ਵਿੱਚੋਂ ਬਾਹਰ ਨਿਕਲ ਕੇ ਇੱਧਰ ਉੱਧਰ ਦੇਖਿਆ ਤੇ ਫਿਰ ਕਮਰੇ ਵਿੱਚ ਆ ਕੇ ਉਹਨੇ ਸੁਨੀਤਾ ਦੀ ਠੋਡੀ ਨੂੰ ਹੱਥ ਪਾ ਲਿਆ। ਠੋਡੀ ਨੂੰ ਉਤਾਂਹ ਚੱਕਣ ਲਈ ਜ਼ਰਾ ਕੁ ਹੀ ਸਹਾਰਾ ਦਿੱਤਾ ਹੋਵੇਗਾ ਕਿ ਸੁਨੀਤਾ ਕੁਰਸੀ ਉੱਤੋਂ ਉੱਠ ਖੜ੍ਹੀ ਤੇ ਕਹਿਣ ਲੱਗੀ, ਇਸੇ ਵਾਸਤੇ ਬੁਲਾਇਆ ਮੈਨੂੰ? ਸ਼ਰਮ ਤਾਂ ਨਹੀਂ ਆਉਂਦੀ? ਕਿਉਂ, ਸ਼ਰਮ ਨੂੰ ਕੀ ਹੈ? ਅਵਿਨਾਸ਼ ਉਹਦੇ ਹੋਰ ਨੇੜੇ ਹੁੰਦਾ ਜਾ ਰਿਹਾ ਸੀ। ਉਹਦੇ ਬੁੱਲ੍ਹ ਚਿਲੂ ਚਿਲੂ ਕਰ ਰਹੇ ਸਨ। ਉਹ ਚਾਹੁੰਦਾ ਸੀ ਸੁਨੀਤਾ ਨੂੰ ਆਪਣੀ ਜੱਫੀ ਵਿੱਚ ਲੈ ਕੇ ਜ਼ੋਰ ਦੀ ਘੁੱਟ ਲਵੇ ਤੇ ਫਿਰ ਉਹਨੂੰ ਜੀਅ ਭਰ ਕੇ ਚੁੰਮੇ। ਜੇ ਇਸ ਤਰ੍ਹਾਂ ਕਰੋਗੇ ਤਾਂ ਮੈਂ ਤੁਹਾਡੇ ਨਾਲ ਬੋਲਣਾ ਬੰਦ ਕਰ ਦੇਣਾ ਹੈ। ਸੁਨੀਤਾ ਗੰਭੀਰ ਮੁੱਦਾ ਮੁਦਰਾ ਵਿੱਚ ਸੀਗੀ। ਅਵਿਨਾਸ਼ ਠੰਡਾ ਪੈ ਗਿਆ, ਵਾਪਸ ਆਪਦੀ ਕੁਰਸੀ ਉੱਤੇ ਆ ਬੈਠਾ। ਸੁਨੀਤਾ ਵੀ ਬੈਠ ਗਈ। ਕੁਝ ਚਿਰ ਉਹ ਦੋਵੇਂ ਚੁੱਪ ਬੈਠੇ ਰਹੇ ਤੇ ਫਿਰ ਸੁਨੀਤਾ ਉੱਠ ਕੇ ਕਹਿਣ ਲੱਗੀ, ਜਾਵਾਂ? ਨਹੀਂ, ਬੈਠ, ਚਾਹ ਮੰਗਵਾਈ ਹੈ, ਤੇਰੇ ਆਉਣ ਤੋਂ ਪਹਿਲਾਂ ਹੀ ਭੇਜ ਦਿੱਤਾ ਸੀ ਮੁਕੰਦੀ ਨੂੰ। ਤੇ ਫਿਰ ਉਹ ਸਧਾਰਨ ਗੱਲਾਂ ਕਰਨ ਲੱਗੇ। ਥੋੜ੍ਹੀ ਦੇਰ ਬਾਅਦ ਉਹਨਾਂ ਦੇ ਕੰਨਾਂ ਵਿੱਚ ਮੁਕੰਦੀ ਦੇ ਆਉਣ ਦੀ ਬਿੜਕ ਪਈ। ਉਹ ਇਕੱਲੇ ਇਕੱਲੇ ਜਿਹੇ ਹੋ ਕੇ ਬੈਠ ਗਏ। ਚਪੜਾਸੀ ਨੇ ਕੱਪਾਂ ਵਿੱਚ ਚਾਹ ਪਾਈ ਤੇ ਉਹ ਪੀਣ ਲੱਗੇ। ਮੁਕੰਦੀ ਕੰਟੀਨ ਦੀਆਂ ਗੱਲਾਂ ਕਰਨ ਲੱਗਿਆ ਸੀ। ਮੁਕੰਦੀ ਟਰੇ ਲੈ ਕੇ ਚਲਾ ਗਿਆ। ਸੁਨੀਤਾ ਖੜ੍ਹੀ ਹੋ ਕੇ ਕਹਿੰਦੀ, ਚੰਗਾ, ਚੱਲਦੀ ਆਂ ਮੈਂ ਤਾਂ। ਚੰਗਾ, ਅਵਿਨਾਸ਼ ਨੇ ਉਹਦੇ ਵੱਲ ਬਿਨਾਂ ਦੇਖੇ ਹੀ ਕਹਿ ਦਿੱਤਾ। ਬਹੁਤ ਚਿਰ ਹੋ ਗਿਆ ਇੱਥੇ ਬੈਠੀ ਨੂੰ, ਜਾਂਦੀ ਆਂ, ਨਹੀਂ ਤਾਂ ਅਕਾਊਂਟੈਂਟ ਅੱਖਾਂ ਕੱਢੂਗੀ। ਤੇ ਨਾਲੇ। ਸੁਨੀਤਾ ਬੋਲਦੀ ਬੋਲਦੀ ਚੁੱਪ ਹੋ ਗਈ। ਨਾਲੇ ਕੀ? ਅਵਿਨਾਸ਼ ਦਾ ਧਿਆਨ ਉਹਦੇ ਵੱਲ ਗਿਆ। ਜਦੋਂ ਮੈਂ ਤੁਹਾਡੇ ਕਮਰੇ ਵਿੱਚੋਂ ਜਾਂਦੀ ਹਾਂ ਤਾਂ ਮਿਸ ਵਰਮਾ ਮੇਰੇ ਕੰਨੀ ਕੌੜ-ਕੌੜ ਝਾਕਦੀ ਹੈ। ਕਿਉਂ? ਪਤਾ ਨਹੀਂ। ਅਵਿਨਾਸ਼ ਇੱਕ ਫਾਈਲ ਚੁੱਕ ਕੇ ਉਹਦੇ ਵਰਕੇ ਪਰਤਣ ਲੱਗਿਆ। ਸੁਨੀਤਾ ਖੜ੍ਹੀ ਉਹਦੇ ਵੱਲ ਝਾਕਦੀ ਰਹੀ, ਪੁੱਛਣ ਲੱਗੀ, ਤੁਸੀਂ ਗੁੱਸੇ ਹੋ ਮੇਰੇ ਨਾਲ? ਅਵਿਨਾਸ਼ ਬੋਲਿਆ ਨਹੀਂ। ਬੋਲਦੇ ਨਹੀਂ ਕੀ? ਉਹਨੇ ਫੋਕਾ ਜਿਹਾ ਹੁੰਗਾਰਾ ਭਰਿਆ। ਤੁਸੀਂ ਗੁੱਸੇ ਹੋ ਮੇਰੇ ਨਾਲ? ਨਹੀਂ, ਮੈਂ ਗੁੱਸੇ ਕਿਉਂ ਹੋਣਾ ਸੀ ਤੇਰੇ ਨਾਲ? ਲੱਗਦਾ ਤਾਂ ਐਵੇਂ ਜਿਵੇਂ ਐ, ਮੂੰਹ ਹੀ ਦੱਸਦਾ ਆ। ਨਹੀਂ, ਐਵੇਂ ਵਹਿਮ ਐ ਤੈਨੂੰ। ਅਵਿਨਾਸ਼ ਫਾਈਲ ਵਿੱਚ ਗੁੰਮੇ ਹੋਣ ਦਾ ਦਿਖਾਵਾ ਕਰ ਰਿਹਾ ਸੀਗਾ। ਜਾਵਾਂ? ਸੁਨੀਤਾ ਨੇ ਫੇਰ ਪੁੱਛਿਆ। ਜਾ, ਅਵਿਨਾਸ਼ ਨੇ ਰੁੱਖਾ ਹੋ ਕੇ ਕਹਿ ਦਿੱਤਾ। ਚੰਗਾ, ਇੱਕ ਵਾਰ ਝਾਕ ਲਓ ਮੇਰੇ ਵੱਲ। ਸੋਨੀ, ਤੇਰੀਆਂ ਫੋਕੀਆਂ ਗੱਲਾਂ ਮੈਨੂੰ ਪਸੰਦ ਨਹੀਂ ਆ। ਅਵਿਨਾਸ਼ ਨੇ ਜਿਵੇਂ ਬਹੁਤ ਖਿੱਝ ਕੇ ਆਖਿਆ ਹੋਵੇ। ਕਿਹੜੀਆਂ ਫੋਕੀਆਂ ਗੱਲਾਂ? ਅਵਿਨਾਸ਼ ਥੋੜ੍ਹੀ ਦੇਰ ਚੁੱਪ ਬੈਠਾ ਰਿਹਾ ਤੇ ਫਿਰ ਆਪਣੀਆਂ ਟੰਗਾਂ ਮੇਜ਼ ਉੱਤੇ ਰੱਖ ਕੇ ਬੋਲਿਆ, ਤੈਨੂੰ ਪਤਾ ਏ ਮੈਂ ਕਿੰਨਾ ਦੁਖੀ ਹਾਂ। ਇਹ ਤਾਂ ਠੀਕ ਹੈ, ਪਰ ਮੈਨੂੰ ਦੱਸੋ ਮੈਂ ਕੀ ਕਰ ਸਕਦੀ ਹਾਂ ਤੁਹਾਡੇ ਵਾਸਤੇ? ਸੁਨੀਤਾ ਜੱਚ ਕੇ ਖੜ੍ਹੀ ਹੋ ਗਈ ਸੀਗੀ। ਤੈਨੂੰ ਪਤਾ ਏ ਮੈਂ ਕਿੰਨਾ ਪਿਆਰ ਕਰਦਾ ਤੈਨੂੰ। ਅਵਿਨਾਸ਼ ਦੀ ਰੋਣ ਵਰਗੀ ਆਵਾਜ਼ ਸੀਗੀ। ਮੈਂ ਨਹੀਂ ਕਰਦੀ ਤੁਹਾਨੂੰ, ਤੂੰ ਸਮਝਦੀ ਕਿਉਂ ਨਹੀਂ? ਸਮਝਾ ਦਿਓ ਫਿਰ ਜੋ ਕੁਝ ਸਮਝਾਉਣਾ ਚਾਹੁੰਦੇ ਹੋ। ਸੁਨੀਤਾ ਲਾਚੜ ਕੇ ਬੋਲੀ ਤੇ ਮੁਸਕਰਾਉਣ ਲੱਗੀ। ਸਵਾਹ ਸਮਝਾ ਦਿਆਂ। ਅਵਿਨਾਸ਼ ਨੇ ਆਪਣੀਆਂ ਟੰਗਾਂ ਮੇਜ਼ ਉੱਤੋਂ ਥੱਲੇ ਕਰ ਲਈਆਂ ਤੇ ਫਾਈਲ ਚੁੱਕ ਲਈ ਸੀਗੀ। ਹਮੇਸ਼ਾ ਪੁੱਠਾ ਹੀ ਸੋਚਣਾ ਬਸ ਤੁਸੀਂ ਤਾਂ, ਕਹਿ ਕੇ ਸੁਨੀਤਾ ਚਲੀ ਗਈ। ਲੰਚ ਟਾਈਮ ਵਿੱਚ ਅਵਿਨਾਸ਼ ਆਪਣੀ ਸੀਟ ਉੱਤੇ ਨਹੀਂ ਸੀ ਬੈਠਾ, ਉੱਠ ਕੇ ਕੰਟੀਨ ਵਿੱਚ ਚਲਾ ਗਿਆ। ਕੰਟੀਨ ਵਿੱਚ ਬਹੁਤ ਸਾਰੇ ਲੋਕ ਚਾਹ ਪੀ ਰਹੇ ਸਨ, ਕਈ ਆਪਣੇ ਆਪਣੇ ਟਿਫਨ ਖੋਲ੍ਹ ਕੇ ਰੋਟੀ ਖਾ ਰਹੇ ਸਨ। ਕੁਝ ਲੋਕ ਕੰਟੀਨ ਦੇ ਬੈਂਚਾਂ ਤੋਂ ਪਰਾਂ ਛੋਟੇ ਮੇਜ਼ ਦੁਆਲੇ ਕੁਰਸੀਆਂ ਡਾਹ ਕੇ ਬੈਠੇ ਸਿਗਰਟਾਂ ਪੀ ਰਹੇ ਸਨ। ਉਹਨਾਂ ਦੇ ਹੱਥਾਂ ਵਿੱਚ ਚਾਹ ਦੇ ਕੱਪ ਸਨ। ਚਾਹ ਦੀ ਘੁੱਟ ਤਾਂ ਕਦੇ-ਕਦੇ ਹੀ ਭਰਦੇ, ਸਿਗਰਟਾਂ ਉਂਗਲਾਂ ਵਿੱਚ ਹੀ ਜਲ ਰਹੀਆਂ ਹੁੰਦੀਆਂ ਸੀਗੀਆਂ। ਉਹ ਕਿਸੇ ਰਾਜਨੀਤਿਕ ਬਹਿਸ ਵਿੱਚ ਉਲਝੇ ਹੋਏ ਸਨ। ਸ਼ਾਨਦਾਰ ਨਿੱਘੀ ਧੁੱਪ ਧਰਤੀ ਉੱਤੇ ਉਤਰ ਰਹੀ ਸੀਗੀ। ਹਵਾ ਵਿੱਚ ਕੋਈ ਸਰੂਰ ਘੁਲਿਆ ਹੋਇਆ ਸੀ। ਬਾਬੂ ਲੋਕਾਂ ਦੇ ਸਿਰ ਦੇ ਲੰਬੇ ਵਾਲ ਉੱਡ ਕੇ ਉਹਨਾਂ ਦੇ ਮੂੰਹਾਂ ਉੱਤੇ ਆ ਡਿੱਗਦੇ ਤਾਂ ਉਹ ਇੱਕ ਨਖਰੇ ਭਰੇ ਅੰਦਾਜ਼ ਵਿੱਚ ਆਪਣਾ ਸਿਰ ਛੰਡਦੇ ਤੇ ਵਾਲ ਪਿਛਾਂਹ ਨੂੰ ਸੁੱਟ ਲੈਂਦੇ।
ਅਵਿਨਾਸ਼ ਨੂੰ ਉਹ ਪਿਆਰੇ ਪਿਆਰੇ ਲੱਗਦੇ। ਅਵਿਨਾਸ਼ ਖੁਦ ਲੰਬੇ ਵਾਲ ਨਹੀਂ ਸੀ ਰੱਖਦਾ ਹੁੰਦਾ ਗਾ। ਛੋਟੇ ਛੋਟੇ ਵਾਲ ਮੱਥੇ ਉੱਤੇ ਡਿੱਗਦੇ ਵੀ ਨਹੀਂ ਸੀ। ਨਵੇਂ ਫੈਸ਼ਨ ਨੇ ਉਹਦੀ ਗਿੱਚੀ ਦੇ ਵਾਲ ਜ਼ਰੂਰ ਥੋੜ੍ਹੇ ਥੋੜ੍ਹੇ ਵਧਾ ਦਿੱਤੇ ਸਨ। ਦਾੜ੍ਹੀ ਉਹ ਕਰੜ ਮੁਨਾ ਕੇ ਹੀ ਰੱਖਦਾ ਸੀਗਾ। ਮੁੱਛਾਂ ਨੱਕ ਤੋਂ ਥੱਲੇ ਬਸ ਦੋ ਮੱਖੀਆਂ ਜਿਹੀਆਂ ਹੁੰਦੀਆਂ ਸੀਗੀਆਂ। ਇੱਕ ਬੈਂਚ ਉੱਤੇ ਖਾਲੀ ਜਿਹਾ ਥਾਂ ਦੇਖ ਕੇ ਉਹ ਬੈਠ ਗਿਆ। ਉਹਨੇ ਇੱਕ ਕੱਪ ਚਾਹ ਮੰਗਵਾਈ ਤੇ ਇੱਕ ਡੱਬ ਰੋਟੀ। ਪਰਾਂ ਇੱਕ ਬੈਂਚ ਉੱਤੇ ਮੱਖਣ ਬੈਠਾ ਹੋਇਆ ਸੀ। ਮੱਖਣ ਉਹਨੂੰ ਦੇਖ ਕੇ ਪਹਿਲਾਂ ਤਾਂ ਮੁਸਕਰਾਇਆ ਤੇ ਫਿਰ ਪੁੱਛਣ ਲੱਗਿਆ, ਅੱਜ ਇੱਥੇ ਕਿਵੇਂ ਅਵਿਨਾਸ਼ ਬਾਬੂ? ਬਸ ਚਾਹ ਪੀਣ। ਨਹੀਂ, ਮੇਰਾ ਮਤਲਬ ਪਹਿਲਾਂ ਤਾਂ ਉੱਥੇ ਕਮਰੇ 'ਚ ਹੀ ਮੰਗਵਾਉਂਦੇ ਹੋ ਚਾਹ, ਕਹਿ ਕੇ ਮੱਖਣ ਦੂਜੇ ਬੰਦੇ ਵੱਲ ਕਣੱਖਾ ਜਿਹਾ ਝਾਕਿਆ ਤੇ ਇੱਕ ਬੇਹੁਦਾ ਮੁਸਕਰਾਹਟ ਬੁੱਲ੍ਹਾਂ ਉੱਤੇ ਲਿਆਂਦੀ। ਬਸ ਜੀ, ਕਿਤੇ ਹੋਇਆ, ਇੱਥੋਂ ਦੇ ਭੀੜ ਭੜੱਕੇ ਨਾਲੋਂ ਉੱਥੇ ਹੀ ਮੰਗਵਾ ਲਈਦੀ ਹੈ। ਤੇ ਅਵਿਨਾਸ਼ ਦੀ ਗੱਲ ਪੂਰੀ ਹੋਣ ਤੋਂ ਪਹਿਲਾਂ ਹੀ ਉਹ ਖਚਰੀ ਹਾਸੀ ਹੱਸਣ ਲੱਗਿਆ। ਅਵਿਨਾਸ਼ ਨੇ ਉਹਦੇ ਚਿਹਰੇ ਵੱਲ ਨਹੀਂ ਦੇਖਿਆ। ਚੁੱਪ ਕੀਤਾ ਹੀ ਉਹ ਡੱਬ ਰੋਟੀ ਦਾ ਇੱਕ ਟੁਕੜਾ ਚਾਹ ਵਿੱਚ ਡੁੱਬਦਾ ਤੇ ਫਿਰ ਮੂੰਹ ਵਿੱਚ ਪਾ ਲੈਂਦਾ। ਲੰਚ ਟਾਈਮ ਖਤਮ ਹੋਣ ਤੋਂ ਦਸ ਮਿੰਟ ਬਾਅਦ ਉਹ ਆਪਣੀ ਸੀਟ ਉੱਤੇ ਗਿਆ। ਉਹ ਅੰਦਾਜ਼ਾ ਲਾ ਰਿਹਾ ਸੀ, ਸੁਨੀਤਾ ਲੰਚ ਟਾਈਮ ਵਿੱਚ ਉਹਦੇ ਕਮਰੇ ਵਿੱਚ ਆਈ ਹੋਵੇਗੀ ਜਾਂ ਨਹੀਂ। ਦੂਜੇ ਦਿਨ ਵੀ ਉਹ ਲੰਚ ਟਾਈਮ ਵਿੱਚ ਕੰਟੀਨ ਉੱਤੇ ਹੀ ਚਲਾ ਗਿਆ। ਅੱਜ ਉਹ ਇੱਕ ਨਿੱਕੇ ਜਿਹੇ ਡੱਬੇ ਵਿੱਚ ਦੋ ਪਰੌਂਠੇ ਪਕਵਾ ਕੇ ਲਿਆਇਆ ਸੀ, ਅੰਬ ਦਾ ਅਚਾਰ। ਪਰੌਂਠੇ ਉਹਨੂੰ ਬਹੁਤ ਸਵਾਦ ਲੱਗੇ। ਪਾਣੀ ਪੀਤਾ ਤੇ ਫਿਰ ਚਾਹ ਦਾ ਇੱਕ ਕੱਪ। ਡੱਬਾ ਬੰਦ ਕਰਕੇ ਉਹਨੇ ਹੱਥ ਵਿੱਚ ਫੜਿਆ ਤੇ ਪਰਾਂ ਇੱਕ ਕੁਰਸੀ ਉੱਤੇ ਜਾ ਬੈਠਾ। ਅੱਜ ਸਵੇਰੇ ਵੀ ਸੁਨੀਤਾ ਦੀ ਉਹਦੇ ਨਾਲ ਮੁਲਾਕਾਤ ਨਹੀਂ ਸੀ ਹੋਈ। ਸ਼ਾਮ ਨੂੰ ਜਦ ਛੁੱਟੀ ਹੋਣ ਵਾਲੀ ਸੀ, ਉਹ ਪੰਜ ਮਿੰਟ ਪਹਿਲਾਂ ਹੀ ਆਪਣੀ ਸੀਟ ਤੋਂ ਉੱਠਿਆ ਤੇ ਘਰ ਨੂੰ ਚੱਲ ਪਿਆ ਸੀਗਾ। ਘਰ ਆ ਕੇ ਚਾਹ ਪੀਤੀ ਤੇ ਸੁਨੀਤਾ ਦਾ ਖਿਆਲ ਲੈ ਕੇ ਬੈਠ ਗਿਆ। ਉਹਦੀ ਸੋਚ ਉਘੜ ਉਘੜ ਜਾ ਰਹੀ ਸੀ। ਤਸੱਲੀ ਦਾ ਕੋਈ ਵੀ ਸਿਰਾ ਉਹਨੂੰ ਨਹੀਂ ਸੀ ਲੱਭ ਰਿਹਾ ਗਾ। ਉਹ ਸੋਚਦਾ, ਸੁਨੀਤਾ ਉਹਨੂੰ ਕਿੰਨਾ ਪਿਆਰ ਕਰਦੀ ਹੈ, ਉਹਦੇ ਕਿੰਨਾ ਨੇੜੇ ਨੇੜੇ ਰਹਿੰਦੀ, ਕਿੰਨੀਆਂ ਪਿਆਰੀਆਂ ਗੱਲਾਂ ਨੇ ਉਹਦੀਆਂ। ਪਰ ਜਦੋਂ ਉਹ ਉਸ ਦੇ ਨੇੜੇ ਹੋਣ ਲੱਗਦਾ ਹੈ ਤਾਂ ਇੰਨਾ ਬੁਰਾ ਕਿਉਂ ਮਹਿਸੂਸ ਕਰਦੀ ਹੈ ਕਿ ਉਹ ਗੱਲਾਂ ਬਾਤਾਂ ਨੂੰ ਹੀ ਪਿਆਰ ਦਾ ਨਾਂ ਦਿੰਦੀ ਹੈ। ਉਹਦੇ ਨਾਲ ਵਿਆਹ ਕਰਾਉਣ ਦੀ ਗੱਲ ਕਿਵੇਂ ਕੀਤੀ ਜਾ ਸਕਦੀ ਹੈ? ਉਹ ਤਾਂ ਪੈਰਾਂ ਉੱਤੇ ਪਾਣੀ ਨਹੀਂ ਪੈਣ ਦਿੰਦੀ ਗੀ। ਅੱਜ ਸਾਰਾ ਦਿਨ ਉਹਨੇ ਉਹਦਾ ਮੂੰਹ ਨਹੀਂ ਦੇਖਿਆ ਸੀਗਾ। ਉਹ ਸੋਚਦਾ, ਹੁਣ ਉਹ ਉਸ ਨੂੰ ਬੁਲਾਵੇਗਾ ਤੱਕ ਵੀ ਨਹੀਂ ਗਾ। ਕੀ ਫਾਇਦਾ ਇਸ ਤਰ੍ਹਾਂ ਦੇ ਪਿਆਰ ਦਾ? ਪਰ ਕਦੇ ਉਹ ਸੋਚਦਾ, ਉਹ ਕਿੰਨਾ ਮੋਹ ਕਰਦੀ ਹੈ ਉਹਦੇ ਨਾਲ, ਇੱਕ ਸੀਮਾ ਤੋਂ ਅਗਾਂਹ ਉਹ ਨਹੀਂ ਜਾ ਸਕਦੀ ਗੀ। ਇਹ ਵੀ ਉਹਦੀ ਕੋਈ ਮਜਬੂਰੀ ਹੀ ਹੋਵੇਗੀ। ਪਰ ਉਹਦਾ ਦਿਲ ਨਾ ਖੜਦਾ। ਉਹ ਇਸ ਪ੍ਰਕਾਰ ਦੇ ਪਿਆਰ ਨੂੰ ਫਜ਼ੂਲ ਸਮਝਣ ਲੱਗਦਾ ਸੀਗਾ। ਮਨ ਵਿੱਚ ਸੁਨੀਤਾ ਨੂੰ ਗਾਲ੍ਹਾਂ ਕੱਢਦਾ, ਆਪਣੇ ਆਪ ਨੂੰ ਕੋਸਦਾ, ਇਹ ਕੀ ਸਿਲਸਿਲਾ ਸ਼ੁਰੂ ਕਰ ਰੱਖਿਆ ਹੈ ਉਹਨੇ। ਉਹ ਹੈਰਾਨ ਹੁੰਦਾ। ਅਗਲੇ ਦਿਨ ਉਹ ਦਫ਼ਤਰ ਨਹੀਂ ਗਿਆ, ਛੁੱਟੀ ਭੇਜ ਦਿੱਤੀ। ਦੁਪਹਿਰ ਦੀ ਰੋਟੀ ਖਾ ਕੇ ਸੁਲੱਖਣ ਦੇ ਪਿੰਡ ਨੂੰ ਚਲਾ ਗਿਆ ਸੀਗਾ। ਬਾਹਰਲਾ ਘਰ ਸੜਕ ਤੋਂ ਨੇੜੇ ਹੀ ਸੀ। ਅਵਿਨਾਸ਼ ਪਹਿਲਾਂ ਬਾਹਰਲੇ ਘਰ ਹੀ ਚਲਾ ਗਿਆ। ਬੈਠਕ ਦਾ ਬਾਰ ਖੁੱਲ੍ਹਾ ਸੀ। ਉਹਨੇ ਖੰਗੂਰ ਮਾਰੀ। ਅੰਦਰੋਂ ਓਪਰੀ ਆਵਾਜ਼ ਆਈ, ਕੌਣ ਹੈ? ਮੈਂ ਆਂ। ਅਵਿਨਾਸ਼ ਨੇ ਸੋਚਿਆ, ਸੁਲੱਖਣ ਅੰਦਰ ਹੀ ਬੈਠਾ ਹੋਵੇਗਾ। ਵੀਹੀ ਤੋਂ ਦੇਹਲੀ ਉੱਚੀ ਸੀਗੀ। ਉਹਨੇ ਉਤਾਂਹ ਪੈਰ ਚੱਕਿਆ ਤਾਂ ਅੰਦਰੋਂ ਫੇਰ ਆਵਾਜ਼ ਆਈ, ਬੋਲ ਵੀ ਪਤੰਦਰਾ, ਤੂੰ ਕੌਣ ਹੈ? ਮੈਂ। ਜਾ ਅੰਦਰ ਲੰਘ ਆ। ਅਵਿਨਾਸ਼ ਅੰਦਰ ਹੋਇਆ ਤਾਂ ਮੰਜੇ ਉੱਤੇ ਕੋਈ ਬੈਠਾ ਸੀਗਾ। ਲੱਤਾਂ ਮੰਜੇ ਤੋਂ ਥੱਲੇ ਲਮਕਾਈਆਂ ਹੋਈਆਂ ਸਨ। ਦੋਵੇਂ ਗੋਡਿਆਂ ਵਿਚਕਾਰ ਸ਼ੀਸ਼ਾ ਦਿੱਤਾ ਹੋਇਆ ਸੀਗਾ। ਮੋਚਨੇ ਨਾਲ ਸਿਹਲੀਆਂ ਪੁੱਟ ਰਿਹਾ ਸੀਗਾ। ਅਵਿਨਾਸ਼ ਵੱਲ ਉਹ ਬੇਧਿਆਨ ਜਿਹਾ ਝਾਕਿਆ ਤੇ ਪੁੱਛਿਆ, ਆਓ ਬਾਊ ਜੀ, ਕਿਵੇਂ ਆਏ ਹੋ? ਸੁਲੱਖਣ? ਅਵਿਨਾਸ਼ ਨੇ ਪੁੱਛਿਆ ਸੀਗਾ। ਉਹ ਤਾਂ ਅੰਦਰਲੇ ਘਰ ਹੋਣਾ ਹੈ ਜਾਂ ਸ਼ਾਇਦ ਸੁਨਾਮ ਗਿਆ ਹੋਵੇ।
ਘਰੋਂ ਪਤਾ ਲੱਗੂਗਾ। ਦੱਸੋ, ਉਹਨੇ ਮੋਚਨੇ ਦਾ ਕੰਮ ਜਾਰੀ ਰੱਖਦਿਆਂ ਹੋਇਆਂ ਕਿਹਾ ਸੀਗਾ। ਅਵਿਨਾਸ਼ ਨੇ ਉੱਥੇ ਬੈਠਣਾ ਨਹੀਂ ਚਾਹਿਆ। ਉਹ ਕਹਿਣ ਲੱਗਿਆ, ਤਾਂ ਘਰ ਹੀ ਚੱਲਦੇ ਆਂ। ਕਿੱਥੇ ਨੇ ਘਰ ਭਾਈ ਸਾਹਿਬ ਦੇ? ਰਾਮਗੜ੍ਹ। ਬੜੀ ਦੂਰੋਂ ਆਏ ਹੋ ਬਾਈ ਫਿਰ ਤਾਂ। ਊਂ ਪਹਿਲਾਂ ਵੀ ਮੇਰੀ ਜਾਨ 'ਚ ਦੇਖਿਆ ਤੁਹਾਨੂੰ ਕਿਤੇ? ਜ਼ਰੂਰ ਦੇਖਿਆ ਹੋਣਾ, ਮੈਂ ਤਾਂ ਕਈ ਵਾਰ ਆਇਆ ਸੁਲੱਖਣ ਕੋਲ। ਉਸ ਨਾਮ ਮਧਾਮ ਹੈ, ਅੱਜ ਕੱਲ੍ਹ ਰਾਮਗੜ੍ਹ ਰਹੀਦਾ ਆ। ਸੁਲੱਖਣ ਨਾਲ ਕਿਵੇਂ? ਸੁਲੱਖਣ ਯਾਰ ਹੈ ਆਪਣਾ, ਅਸੀਂ ਇਕੱਠੇ ਪੜ੍ਹੇ ਹਾਂ। ਅੱਛਾ ਅੱਛਾ, ਕਹਿ ਕੇ ਉਹ ਮੰਜੇ ਉੱਤੋਂ ਉੱਠਿਆ ਤੇ ਸ਼ੀਸ਼ਾ ਮੋਚਨਾ ਕਾਰਨਿਸ ਉੱਤੇ ਰੱਖ ਦਿੱਤਾ ਸੀ। ਕਹਿੰਦਾ, ਅੰਦਰਲੇ ਘਰ ਚੱਲਾਂ ਤੁਹਾਡੇ ਨਾਲ ਫਿਰ? ਨਹੀਂ ਨਹੀਂ, ਮੈਂ ਜਾਣਦਾ ਹਾਂ, ਆਪੇ ਚਲਿਆ ਜਾਊਂਗਾ। ਤੇ ਫੇਰ ਪੁੱਛਿਆ, ਊਂ ਪੱਕਾ ਪਤਾ ਨਹੀਂ ਗਾ ਵੀ ਸੁਲੱਖਣ ਘਰ ਹੀ ਹੈ ਕਿ ਨਹੀਂ? ਚਲੋ ਮੈਂ ਚੱਲਦਾ ਤੁਹਾਡੇ ਨਾਲ, ਘਰੋਂ ਪਤਾ ਕਰਦੇ ਹਾਂ। ਉਹ ਬੈਠਕ ਦਾ ਅੰਦਰਲਾ ਕੁੰਡਾ ਬੰਦ ਕਰਨ ਲੱਗਿਆ। ਅੰਦਰਲੇ ਬਾਰ ਦੇ ਬਾਹਰਲੇ ਕੁੰਡੇ ਨੂੰ ਮੁੱਠੀ ਜਿੰਦਾ ਲਾ ਕੇ ਕੁੰਜੀ ਉਹਨੇ ਕੰਧ ਦੀ ਇੱਕ ਖੁੱਡ ਵਿੱਚ ਰੱਖ ਦਿੱਤੀ ਸੀ। ਫਾਟਕ ਖੋਲ੍ਹ ਕੇ ਉਹ ਬਾਹਰ ਹੋਏ ਤਾਂ ਸੁਲੱਖਣ ਉੱਧਰੋਂ ਆਉਂਦਾ ਹੀ ਉਹਨਾਂ ਦੀ ਨਿਗਾਹ ਪੈ ਗਿਆ ਸੀਗਾ। ਅਵਿਨਾਸ਼ ਦੀ ਜਾਨ 'ਚ ਜਾਨ ਪੈ ਗਈ। ਉਹ ਮੁਸਕਰਾਇਆ। ਸੁਲੱਖਣ ਨੇ ਦੂਰੋਂ ਹੀ ਹੱਥ ਖੜ੍ਹਾ ਕਰ ਦਿੱਤਾ ਸੀਗਾ। ਦੋਵੇਂ ਜੱਫੀ ਪਾ ਕੇ ਮਿਲੇ, ਇੱਕ ਦੂਜੇ ਦਾ ਹਾਲ ਚਾਲ ਪੁੱਛਿਆ ਤੇ ਫਿਰ ਸੁਲੱਖਣ ਨੇ ਕਿਹਾ, ਨਿਰੰਜਣਾ ਬਾਰ ਖੋਲ੍ਹ ਬਈ ਬੈਠਕ ਦਾ ਅੰਦਰੋਂ ਜਾ ਕੇ, ਕੁੰਜੀ ਉੱਥੇ ਹੀ ਪਈ ਹੋਣੀ ਹੈ। ਕੁੰਜੀ ਦਾ ਤਾਂ ਮੈਨੂੰ ਪਤਾ ਏ, ਅਸੀਂ ਹੁਣੇ ਹੀ ਨਿਕਲੇ ਆਂ ਬੈਠਕ 'ਚੋਂ। ਨਿਰੰਜਨ ਫਾਟਕ ਖੋਲ੍ਹ ਕੇ ਅੰਦਰ ਹੋ ਗਿਆ ਸੀ। ਬੈਠਕ ਵਿੱਚ ਉਹ ਆ ਕੇ ਬੈਠੇ ਤਾਂ ਨਿਰੰਜਨ ਉਹਨਾਂ ਦੇ ਮੂੰਹਾਂ ਵੱਲ ਝਾਕੀ ਜਾ ਰਿਹਾ ਸੀ। ਸੁਲੱਖਣ ਉਹਨੂੰ ਕਹਿੰਦਾ, ਦੇਖੀਂ ਕੀ ਜਾਨਾ ਹੈ ਯਾਰ, ਯਾਰ ਹੈ ਆਪਣਾ ਇਹ, ਪਰ ਆਉਂਦਾ ਕਦੇ ਕਦੇ। ਅਵਿਨਾਸ਼ ਹੱਸਣ ਲੱਗਿਆ। ਉਹਨੂੰ ਆਪਣੇ ਆਪ ਨੂੰ ਮਹਿਸੂਸ ਹੋਇਆ ਜਿਵੇਂ ਉਹਦੀ ਹਾਸੀ ਵਿੱਚ ਪਹਿਲਾਂ ਵਾਲਾ ਤੰਤ ਨਹੀਂ ਸੀਗਾ। ਨਿਰੰਜਣਾ, ਕੋਈ ਮੁਰਗਾ ਸ਼ੁਰਗਾ ਹੀ ਦੇਖ ਲਿਆਓ ਕਿਤੋਂ ਏ, ਮਜ਼੍ਹਬੀਆਂ ਵਿਹੜੇ ਜਾ ਕੇ। ਸੁਲੱਖਣ ਨੇ ਜੇਬ ਵਿੱਚੋਂ ਰੁਪਈਏ ਕੱਢ ਕੇ ਉਹਨੂੰ ਫੜਾਏ ਸੀਗੇ। ਨਿਰੰਜਨ ਚਲਿਆ ਗਿਆ ਤਾਂ ਸੁਲੱਖਣ ਉਹਨੂੰ ਪੁੱਛਣ ਲੱਗਿਆ, ਵਿਸ਼ੂ ਤੂੰ ਹਾਲ ਕੀ ਬਣਾਇਆ ਹੋਇਆ ਯਾਰ ਆਪਣਾ? ਹਾਲ ਨੂੰ ਕੀ ਹੈ, ਠੀਕ ਹੈ, ਬਸ ਐਸ਼ ਹੋ ਰਹੀ ਹੈ। ਅਵਿਨਾਸ਼ ਦੇ ਸ਼ਬਦਾਂ ਵਿੱਚ ਭੋਰਾ ਵੀ ਤਾਕਤ ਨਹੀਂ ਸੀ। ਐਸ਼ ਨੂੰ ਚਿਹਰਾ ਦੱਸਦਾ ਹੈ ਤੇਰਾ, ਗਮ ਬਹੁਤਾ ਕਰ ਗਿਆ ਏਂ ਕੰਜਰਾ ਭਰਜਾਈ ਦਾ, ਇਉਂ ਤਾਂ ਮਰ ਜਾਏਗਾ ਦੋਸਤਾ, ਔਰਤ ਬਗੈਰ ਨਹੀਂ ਸਰਦਾ ਹੁੰਦਾ। ਸੁਲੱਖਣ ਚਾਹੁੰਦਾ ਸੀਗਾ ਉਹ ਉਹਦੇ ਨਾਲ ਪਹਿਲਾਂ ਹੀ ਇਹ ਗੱਲਾਂ ਕਰ ਲਵੇ, ਨਹੀਂ ਤਾਂ ਉਹ ਦਾਰੂ ਪੀ ਕੇ ਫੇਰ ਆਪਣੇ ਆਪ ਨੂੰ ਖਰਾਬ ਕਰ ਲੈਂਦਾ ਏ, ਬੂਕਣ ਬੈਠ ਜਾਂਦਾ ਏ। ਔਰਤ ਬਗੈਰ ਸਰਨ ਨੂੰ ਕੀ ਹੈ, ਬਸ ਸਰੀ ਜਾਂਦਾ ਏ। ਅਵਿਨਾਸ਼ ਦੇ ਇਹ ਬੋਲ ਉਹਦੇ ਅੰਦਰੋਂ ਜਿਵੇਂ ਉਹਦਾ ਕਾਲਜਾ ਛਿੱਲ ਕੇ ਨਿਕਲ ਰਹੇ ਹੋਣ। ਕੋਈ ਬੰਨ ਸੱਬ ਕਰ ਲੈਣਾ ਤਾਂ ਚੰਗਾ ਸੀਗਾ। ਅਜੇ ਤਾਂ ਸਾਰੀ ਉਮਰ ਪਈ ਹੈ ਯਾਰ ਤੇਰੀ, ਰੋਟੀ ਬਿਨਾਂ ਤਾਂ ਸਰ ਜਾਂਦਾ ਏ, ਤੀਵੀਂ ਬਿਨਾਂ ਨਹੀਂ ਸਰਦਾ ਹੁੰਦਾ। ਅਵਿਨਾਸ਼ ਚੁੱਪ ਕੀਤਾ ਬੈਠਾ ਹੋਇਆ ਸੀ। ਉਹਦੇ ਮਨ ਵਿੱਚ ਆਈ ਉਹ ਸੁਨੀਤਾ ਬਾਰੇ ਸੁਲੱਖਣ ਕੋਲ ਗੱਲ ਛੇੜੇ, ਪਰ ਉਹ ਸਿਰ ਜਿਹਾ ਖੁਰਕ ਕੇ ਬੋਲ ਉੱਠਿਆ ਸੀ, ਕੀ ਕਰੀਏ ਯਾਰ, ਅੱਜ ਦੀ ਤੀਵੀਂ ਕੋਈ ਮਿਲੇ ਵੀ ਤਾਂ ਚੱਜ ਦੀ। ਚੱਜ ਦੀ ਨੂੰ ਕੀ ਹੈ ਯਾਰ, ਸਾਰੀਆਂ ਹੀ ਚੱਜ ਦੀਆਂ ਹੁੰਦੀਆਂ ਨੇ, ਕੋਈ ਵੀ ਲੈ ਆ, ਤੇਰੀ ਰੋਟੀ ਪਕਾਵੇ, ਤੇਰੇ ਕੱਪੜੇ ਧੋਵੇ, ਤੇਰੇ ਜਵਾਕਾਂ ਨੂੰ ਸੰਭਾਲੇ, ਤੇਰੇ ਨਾਲ ਦੁੱਖ ਸੁੱਖ ਕਰੇ, ਹੋਰ ਚੱਜ ਦੀ ਕੀ ਹੁੰਦੀ ਹੈ? ਸੁਲੱਖਣ ਨੇ ਜਿਵੇਂ ਉਹਦੇ ਲਈ ਮੈਦਾਨ ਸਾਫ਼ ਕਰ ਦਿੱਤਾ ਹੋਵੇ। ਯਾਰ ਛੱਡ ਸਾਰੀਆਂ ਗੱਲਾਂ, ਇਹ ਗੱਲਾਂ ਕਰਦਾ ਤੇਰੇ ਨਾਲ ਇੱਕ, ਤੂੰ ਸਲਾਹ ਦੇ ਪਰ ਕਰ, ਪਰ ਠਹਿਰ, ਮੈਂ ਇੱਕ ਬਿੰਦ ਖੀਚਰ ਕੋਲ ਜਾ ਆਵਾਂ, ਨਹੀਂ ਤਾਂ ਫੇਰ ਆਥਣ ਹੋਜੂ ਬਹੁਤਾ, ਕੀ ਪਤਾ ਫੇਰ ਉਹ ਥਿਆਵੇ ਨਾ ਥਿਆਵੇ। ਹੁਣ ਤਾਂ ਸਾਲਾ ਮੜਕ ਨਾਲ ਹੀ ਦਿੰਦਾ ਏ ਬੋਤਲ, ਪਰ ਕੱਢਦਾ ਸਿਰੇ ਦੀ ਸੱਟ ਦੀ ਆ। ਸੁਲੱਖਣ ਝੱਟ ਦੇ ਕੇ ਬੈਠਕ ਵਿੱਚੋਂ ਬਾਹਰ ਹੋ ਗਿਆ। ਵਿਹੜੇ ਵਿੱਚ ਆ ਕੇ ਅਵਿਨਾਸ਼ ਨੇ ਅਗਵਾੜੀ ਭੰਨੀ ਤੇ ਉਹ ਉਤਾਂਹ ਨੂੰ ਝਾਕਿਆ ਸੀਗਾ। ਨੀਲੇ-ਨੀਲੇ ਨਿਰਮਲ ਆਕਾਸ਼ ਵਿੱਚ ਸੰਧੂਰੀ ਰੰਗ ਦੀਆਂ ਕਿਰਨਾਂ ਪਿਚਕਾਰੀਆਂ ਚੱਲ ਰਹੀਆਂ ਸਨ। ਉਹਨੂੰ ਛਿਪਦੇ ਸੂਰਜ ਦਾ ਖ਼ਿਆਲ ਆਇਆ। ਸੂਰਜ ਦੇ ਖ਼ਿਆਲ ਨਾਲ ਹੀ ਸੁਨੀਤਾ ਯਾਦ ਆ ਗਈ। ਇੱਕ ਵਾਰ ਫੇਰ ਉਸਨੇ ਸੁਨੀਤਾ ਨੂੰ ਆਖਿਆ ਸੀ, "ਸੋਨੀ, ਤੂੰ ਸੂਰਜ ਐਂ, ਮੇਰੇ ਦਿਲ ਦਾ ਸੂਰਜ ਆ। ਇਹਦੀ ਧੁੱਪ ਦਾ ਮਾਲਕ ਤਾਂ ਕੋਈ ਹੋਰ ਹੀ ਹੈ।" ਉਹ ਪੋਲੇ ਜਿਹੇ ਸ਼ਬਦਾਂ ਵਿੱਚ ਝੱਟ ਕਹਿ ਗਈ ਸੀਗੀ। ਠੰਢ ਹੋਰ ਵਧ ਚੱਲੀ ਸੀ। ਉਹਨੇ ਕੋਟ ਦੇ ਕਾਲਰ ਉਤਾਂਹ ਚੱਕ ਕੇ ਛਾਤੀ ਨੂੰ ਚੰਗੀ ਤਰ੍ਹਾਂ ਢੱਕਣਾ ਚਾਹਿਆ। ਇੱਕ ਹੱਥ ਛਾਤੀ ਉੱਤੇ ਰੱਖ ਦੂਜਾ ਹੱਥ ਉਹਨੇ ਆਪਣੇ ਢਿੱਡ 'ਤੇ ਫੇਰਿਆ ਸੀਗਾ। ਉਹਨੂੰ ਲੱਗਿਆ ਉਹਦਾ ਢਿੱਡ ਬਹੁਤ ਛੰਟ ਗਿਆ ਸੀਗਾ। ਕਦੇ ਸਮਾਂ ਸੀਗਾ ਉਹਦੀ ਗੋਗੜ ਕਿੰਨੀ ਵਧੀ ਹੁੰਦੀ ਸੀ। ਬਿਮਲਾ ਆਖਿਆ ਕਰਦੀ ਸੀਗੀ, "ਤੜਕੇ ਉੱਠ ਕੇ ਦੋ ਮੀਲ ਭੱਜ ਕੇ ਆਇਆ ਕਰੋ, ਨਹੀਂ ਤਾਂ ਟੱਟੀ ਵਾਲੇ ਹੱਥ ਧੋਣੇ ਔਖੇ ਹੋ ਜਾਣਗੇ।" ਕਦੇ-ਕਦੇ ਕਹਿੰਦੀ, "ਨੰਗੇ ਨਾ ਫਿਰਿਆ ਕਰੋ, ਕੋਈ ਨਜ਼ਰ ਲਾ ਦੂਗਾ ਜਣੇ-ਖਣੇ ਦਾ।" ਸੁਨੀਤਾ ਦੀ ਸੁਨੀਤਾ ਵੀ ਕਿਹੜਾ ਘੱਟ ਐ। ਕਦੇ ਕਾਹਲ ਵਿੱਚ ਸਿਰ ਦੇ ਵਾਲ ਚੰਗੀ ਤਰ੍ਹਾਂ ਨਾ ਬਹੇ ਹੋਣ ਤਾਂ ਪੁੱਛੇਗੀ, "ਕੰਘੀ ਨਹੀਂ ਮਿਲੀ ਅੱਜ, ਕੀ ਹਾਲ ਬਣਾਇਆ ਏ ਸਿਰ ਦਾ?" ਜਾਂ ਕਹੇਗੀ, "ਸ਼ਰਟ ਬਦਲੇ ਨੂੰ ਕਿੰਨੇ ਦਿਨ ਹੋ ਗਏ ਆ।" ਹੋਰ ਨਹੀਂ ਤਾਂ ਉਂਗਲਾਂ ਨੂੰ ਫੜ ਕੇ ਬੈਠ ਜਾਵੇਗੀ, "ਕਿੰਨੇ ਦਿਨਾਂ ਪਿੱਛੋਂ ਨਹੁੰ ਕੱਟਣੇ ਹੁੰਨੇ ਓ ਤੁਸੀਂ?" ਉਹਨੂੰ ਕੋਈ ਪੁੱਛਣ ਵਾਲਾ ਹੋਵੇ ਵੀ ਤੂੰ ਕੀ ਲੈਣਾ ਆ, ਇੰਨਾ ਇੰਟਰਸਟ ਕਿਉਂ ਲੈਨੀ ਏਂ, ਜੇ ਇੰਨਾ ਖ਼ਿਆਲ ਰਹਿੰਦਾ ਤਾਂ ਘਰ ਹੀ ਆ ਜਾਵੇ ਮੇਰੇ। ਪਰ ਨਾ, ਇਸ ਗੱਲ ਉੱਤੇ ਤਾਂ ਆਉਂਦੀ ਹੀ ਨਹੀਂ ਗੀ। ਫ਼ਿਲਾਸਫ਼ੀ ਘੋਟਣ ਲੱਗਦੀ ਹੈ, ਪਿਆਰ ਹੋਰ ਚੀਜ਼ ਐ, ਵਿਆਹ ਹੋਰ ਚੀਜ਼ ਐ, ਪਰ ਤੂੰ ਕੀ ਸਮਝਦੀ ਏਂ ਆਪਣੇ ਆਪ ਨੂੰ? ਤੈਨੂੰ ਇੰਨਾ ਪਿਆਰ ਕਰਾਂਗਾ, ਇੰਨਾ ਪਿਆਰ ਕਰਾਂਗਾ ਕਿ ਤੂੰ। ਅਵਿਨਾਸ਼ ਵਿਹੜੇ ਵਿੱਚ ਖੜ੍ਹਾ ਹੀ ਸੁਨੀਤਾ ਬਾਰੇ ਸੋਚੀ ਜਾ ਰਿਹਾ ਸੀ, ਜਿਵੇਂ ਸੁਨੀਤਾ ਉਹਦੇ ਕੋਲ ਖੜ੍ਹੀ ਹੋਵੇ ਤੇ ਉਹ ਉਹਦੇ ਨਾਲ ਉਹਨੂੰ ਸਾਹਮਣੇ ਖੜ੍ਹਾ ਕੇ ਗੱਲਾਂ ਕਰ ਰਿਹਾ ਹੋਵੇ। ਨਿਰੰਜਨ ਕੱਛ ਵਿੱਚ ਮੁਰਗਾ ਲਈ ਫਾਟਕ ਤੋਂ ਅੰਦਰ ਹੋਇਆ। ਕਹਿੰਦਾ, "ਦਿੱਤਾ ਤਾਂ ਮਹਿੰਗਾ ਕੰਜਰ ਦੀ ਜਾਤ ਨੇ, ਪਰ ਹੈ ਇੱਕ ਚੀਜ਼ ਆ।" ਤੇ ਫੇਰ ਪੁੱਛਣ ਲੱਗਿਆ, "ਸੁਲੱਖਣ?" "ਉਹ ਇੱਧਰ ਹੀ ਗਿਆ ਏ, ਸ਼ਾਇਦ ਕੀਚਰ ਕੋਲੇ," ਅਵਿਨਾਸ਼ ਨੇ ਦੱਸਿਆ ਸੀ। ਕਪਾਹ ਦੀਆਂ ਛਟੀਆਂ ਵੱਢਣ ਵਾਲਾ ਖੱਪਰਾ ਥਮਲੇ ਵਿੱਚ ਲੱਗੇ ਦੋ ਕੀਲਿਆਂ ਵਿਚਕਾਰ ਟੰਗਿਆ ਹੋਇਆ ਸੀਗਾ। ਇਸ਼ਾਰਾ ਕਰਕੇ ਨਿਰੰਜਨ ਨੇ ਅਵਿਨਾਸ਼ ਤੋਂ ਖੱਪਰਾ ਲੁਹਾ ਲਿਆ ਸੀ। ਵਿਹੜੇ ਵਿੱਚ ਪਏ ਇੱਕ ਸ਼ਤੀਰ ਉੱਤੇ ਮੁਰਗੇ ਦੀ ਗਰਦਨ ਧਰੀ ਤੇ ਉਹਨੇ ਅਵਿਨਾਸ਼ ਨੂੰ ਕਿਹਾ ਕਿ ਉਹ ਕੋਟ ਲਾਹ ਕੇ ਕਿੱਲੇ ਉੱਤੇ ਟੰਗ ਦੇਵੇ ਤੇ ਸਿਰ ਕੋਲੋਂ ਮੁਰਗੇ ਨੂੰ ਫੜ ਲਵੇ। ਖੱਪਰੇ ਦੇ ਇੱਕੋ ਵਾਰ ਨਾਲ ਗਰਦਨ ਕੱਟੀ ਗਈ ਸੀਗੀ। ਅਵਿਨਾਸ਼ ਦੀ ਬਾਂਹ ਉੱਤੇ ਖੂਨ ਦੇ ਛਿੱਟੇ ਪੈ ਗਏ। ਨਿਰੰਜਨ ਨੇ ਮੁਰਗੇ ਨੂੰ ਕੁਝ ਦੇਰ ਫੜੀ ਰੱਖਿਆ ਸੀਗਾ। ਉਹ ਤੜਫਦਾ ਰਿਹਾ ਤੇ ਫੇਰ ਠੰਡਾ ਹੋ ਗਿਆ ਸੀਗਾ। ਇਹ ਸਾਰਾ ਕੁਝ ਹੁੰਦਾ ਦੇਖ ਕੇ ਅਵਿਨਾਸ਼ ਨੂੰ ਆਪਣਾ ਸਭ ਕੁਝ ਭੁੱਲ ਗਿਆ। ਮੌਤ ਦਾ ਇੱਕ ਸ਼ਿੱਦਤ ਭਰਿਆ ਅਹਿਸਾਸ ਉਹਦੀਆਂ ਨਸਾਂ ਵਿੱਚ ਦੀ ਉਤਰਦਾ ਜਾ ਰਿਹਾ ਸੀ। ਉਹ ਬੈਠਕ ਵਿੱਚ ਮੰਜੇ 'ਤੇ ਆ ਪਿਆ ਤੇ ਸੁਲੱਖਣ ਦੀ ਉਡੀਕ ਕਰਨ ਲੱਗਿਆ। ਹੁਣ ਉਹ ਚਾਹੁੰਦਾ ਸੀਗਾ ਕਿ ਛੇਤੀ ਦੇ ਕੇ ਸ਼ਰਾਬ ਪੀਣੀ ਸ਼ੁਰੂ ਕਰ ਦੇਵੇ। ਕੀਚਰ ਵੱਲ ਜਾਂਦਾ ਸੁਲੱਖਣ ਘਰ ਵੀ ਹੋ ਗਿਆ ਸੀਗਾ। ਇਸੇ ਕਰਕੇ ਮੱਝ ਦੀ ਧਾਰ ਕੱਢਣ ਆਈ ਉਹਦੀ ਪਤਨੀ ਇੱਕ ਕੌਲੀ ਵਿੱਚ ਰਗੜਿਆ ਹੋਇਆ ਮਸਾਲਾ ਤੇ ਇੱਕ ਕੌਲੀ ਵਿੱਚ ਦੇਸੀ ਘਿਓ ਬਾਲਟੀ ਵਿੱਚ ਧਰ ਕੇ ਲੈ ਆਈ ਸੀਗੀ। ਕੜਛੀ, ਪਤੀਲਾ ਤਾਂ ਬੈਠਕ ਦੀ ਅਲਮਾਰੀ ਵਿੱਚ ਹੀ ਪਏ ਰਹਿੰਦੇ ਸਨ। ਸਟੋਵ 'ਤੇ ਚੀਨੀ ਕੱਚ ਦੇ ਕੁਝ ਲੋੜੀਂਦੇ ਬਰਤਨ ਵੀ। ਸੁਲੱਖਣ ਬੋਤਲ ਲੈ ਕੇ ਆਇਆ ਜਦੋਂ ਬੈਠਕ ਵਿੱਚ ਰਿੱਝ ਰਹੇ ਮੀਟ ਦੀ ਵਾਸ਼ਨਾ ਫੈਲੀ ਹੋਈ ਸੀਗੀ। ਆਉਂਦਿਆਂ ਹੀ ਸੁਲੱਖਣ ਨੇ ਤਿੰਨ ਗਲਾਸ ਧੋਤੇ ਤੇ ਉਹ ਪੀਣ ਲੱਗੇ। "ਹਾਂ, ਹੁਣ ਦੱਸ, ਕਿਹੜੀ ਗੱਲ ਦੀ ਸਲਾਹ ਮੰਗਦਾ ਸੀ ਤੂੰ?" ਪੈੱਗ ਅੰਦਰ ਸੁੱਟ ਕੇ ਸੁਲੱਖਣ ਨੇ ਅਵਿਨਾਸ਼ ਨੂੰ ਕਿਹਾ ਸੀਗਾ।
ਅਵਿਨਾਸ਼ ਨੇ ਆਪਣਾ ਪੈੱਗ ਅੱਧਾ ਪੀ ਲਿਆ ਸੀ। ਬਾਕੀ ਰਹਿੰਦਾ ਅੱਧਾ ਪੈੱਗ ਦੋਵੇਂ ਹੱਥਾਂ ਵਿੱਚ ਫੜ ਕੇ ਉਹ ਬੈਠ ਗਿਆ ਤੇ ਦੱਸਣ ਲੱਗਾ, ਯਾਰ, ਸਾਡੇ ਦਫ਼ਤਰ 'ਚ ਇੱਕ ਕੁੜੀ ਹੈ, ਉਹ ਬੜਾ ਮੋਹ ਕਰਦੀ ਹੈ ਮੈਨੂੰ। ਫੇਰ? ਸੁਲੱਖਣ ਨੇ ਹੁੰਗਾਰਾ ਭਰਿਆ। ਫੇਰ ਕੀ, ਬਹੁਤ ਪਿਆਰ ਕਰਦੀ ਹੈ ਮੈਨੂੰ, ਅਗਾਂਹ ਚੱਲ। ਸੁਲੱਖਣ ਪੂਰਾ ਧਿਆਨ ਲਾ ਕੇ ਬੈਠਾ ਹੋਇਆ ਸੀ। ਬੱਸ, ਅੱਜ ਕੱਲ੍ਹ ਤਾਂ ਮੈਂ ਉਹਦੇ ਬਾਰੇ ਹੀ ਸੋਚਦਾ ਰਹਿੰਦਾ। ਸੋਚਦਾ ਈ ਐਂ ਕਿ ਕੁਝ ਕਰੇਂਗਾ ਵੀ? ਅਵਿਨਾਸ਼ ਚੁੱਪ ਸੀਗਾ। ਕਿੰਨੀ ਕੁ ਉਮਰ ਹੈ ਉਹਦੀ? ਤੇਈ ਚੌਵੀ ਸਾਲ ਦੀ ਹੈ। ਫਿਰ ਤਾਂ ਛੋਟੀ ਹੈ ਤੇਰੇ ਨਾਲੋਂ। ਛੋਟੀ ਦਾ ਮਤਲਬ? ਅਵਿਨਾਸ਼ ਨੇ ਪੁੱਛਿਆ। ਪੰਜ ਚਾਰ ਸਾਲ ਹੋਰ ਵੱਡੀ ਹੁੰਦੀ ਤਾਂ ਵਿਆਹ ਕਰਵਾ ਲੈਂਦਾ ਉਸੇ ਨਾਲ ਹੀ। ਵਿਆਹ ਨਹੀਂ ਨਾ ਕਰਵਾਉਂਦੀ ਉਹ, ਬਸ ਪਿਆਰ ਕਰਦੀ ਹੈ, ਇੱਕ ਨਸ਼ਾ ਜਿਹਾ ਚੜ੍ਹਿਆ ਰਹਿੰਦਾ ਹੈ ਉਹਦਾ। ਕਿਉਂ, ਵਿਆਹ ਕਿਉਂ ਨਹੀਂ ਕਰਵਾਉਂਦੀ ਗੀ? ਇਹ ਗੱਲ ਤਾਂ ਉਹ ਛੇੜਦੀ ਹੀ ਨਹੀਂ ਗੀ। ਹੱਥ ਹੁੱਥ ਲਵਾ ਲੈਂਦੀ ਹੈ? ਨਾ, ਬਹੁਤ ਬੁਰਾ ਮੰਨਦੀ ਹੈ ਇਸ ਗੱਲ ਨੂੰ ਤਾਂ। ਫਿਰ ਤਾਂ ਗੱਲਾਂ ਨਾਲ ਹੀ ਠਰਕ ਪੂਰਾ ਕਰਦੀ ਹੈ ਆਪਣਾ। ਪਿਆਰ ਕਿਹੜਾ ਕਰਦੀ ਉਹ ਤੈਨੂੰ? ਸੁਲੱਖਣ ਨੇ ਆਪਣੇ ਹੱਥ ਉੱਤੇ ਹੱਥ ਮਾਰ ਕੇ ਉੱਚਾ ਹਾਸਾ ਕੱਢਿਆ। ਨਹੀਂ ਯਾਰ, ਦਿਲੋਂ ਚਾਹੁੰਦੀ ਹੈ ਮੈਨੂੰ। ਅਵਿਨਾਸ਼ ਗੰਭੀਰ ਹੋ ਕੇ ਕਹਿ ਰਿਹਾ ਸੀਗਾ। ਦੇਖ ਬਈ ਦੋਸਤ, ਏਦਾਂ ਦੇ ਪਿਆਰ ਨੂੰ ਮਾਰ ਗੋਲੀ। ਜੇ ਤਾਂ ਵਿਆਹ ਕਰਾਉਂਦੀ ਹੈ ਤਾਂ ਠੀਕ ਹੈ ਫਿਰ, ਨਹੀਂ ਛੱਡ ਪਰ੍ਹਾਂ, ਉਹ ਬੁੱਧੂ ਬਣਾਉਂਦੀ ਹੈ ਤੈਨੂੰ। ਸੁਲੱਖਣ ਨੇ ਤੋੜਾ ਝਾੜਿਆ ਸੀਗਾ। ਨਿਰੰਜਨ ਚੁੱਪ ਬੈਠਾ ਉਹਨਾਂ ਦੀਆਂ ਗੱਲਾਂ ਸੁਣਦਾ ਜਾ ਰਿਹਾ ਸੀ। ਬਿੰਦੇ ਚੱਟੇ ਉਹ ਦਾੜ੍ਹੀ ਦੇ ਵਾਲਾਂ ਨੂੰ ਖੁਰਚਦਾ ਤੇ ਅਚਵੀ ਜਿਹੀ ਕਰਨ ਲੱਗਦਾ ਸੀਗਾ। ਸ਼ਾਇਦ ਅਗਲੇ ਪੈੱਗ ਨੂੰ ਉਡੀਕ ਰਿਹਾ ਹੋਵੇ। ਦੂਜਾ ਪੈੱਗ ਪਾ ਕੇ ਉਹ ਬੈਠੇ ਤਾਂ ਨਿਰੰਜਨ ਉੱਠਿਆ ਤੇ ਮੀਟ ਵਾਲੇ ਪਤੀਲੇ ਵਿੱਚ ਕੜਛੀ ਮਾਰ ਕੇ ਇੱਕ ਟੁਕੜਾ ਕੱਢ ਲਿਆਇਆ ਸੀਗਾ। ਖਾ ਕੇ ਦੇਖਿਆ, ਰਿੱਝਣ ਵਿੱਚ ਥੋੜ੍ਹੀ ਹੀ ਕਸਰ ਰਹਿੰਦੀ ਸੀਗੀ। ਸਟੋਵ ਦੀ ਹਵਾ ਨਿਰੰਜਨ ਨੇ ਹੋਰ ਭਰ ਦਿੱਤੀ ਸੀਗੀ। ਆਪਣਾ ਪੈੱਗ ਪੀਤਾ ਤੇ ਗੰਢੇ ਦੀ ਫਾੜੀ ਖਾਂਦਾ ਪੁੱਛਣ ਲੱਗਿਆ, ਕਿਉਂ ਬਈ, ਉਹ ਕੁੜੀ ਜਿਹੜੀ ਪਿਆਰ ਕਰਦੀ ਹੈ ਤੈਨੂੰ, ਹੱਥ ਤਾਂ ਲਾਉਣ ਨਹੀਂ ਦਿੰਦੀ ਗੀ, ਟੱਟੂ ਦਾ ਪਿਆਰ ਹੈ ਫਿਰ ਉਹਦਾ? ਨਿਰੰਜਨ ਦੀ ਇਹ ਗੱਲ ਉੱਤੇ ਦੋਵੇਂ ਹੱਸਣ ਲੱਗੇ ਸੀ। ਨਿਰੰਜਨ ਲੱਗਦੀ ਸੱਟ ਫਿਰ ਬੋਲ ਉੱਠਿਆ ਸੀਗਾ, ਊਂ ਬਾਈ, ਤੁਹਾਡੇ ਪੜ੍ਹਿਆਂ ਵਿਆਂ ਦੇ ਤਾਂ ਇਹੋ ਜਿਹੇ ਹੀ ਹੁੰਦੇ ਆ ਪਿਆਰ। ਹੋਰ ਉਹ ਤੇਰੇ ਆਲੀ ਸਾਧਵੀਂ ਐ? ਸੁਲੱਖਣ ਬੋਲਿਆ ਸੀਗਾ। ਉਹਦੇ ਅਗਲੀ ਰੰਨ ਤਾਂ ਸਾਰੇ ਖੀਵੇ 'ਚ ਨੀਗੀ, ਉਹਦੇ ਵਰਗੀ ਰੰਨ ਤਾਂ ਸਾਰੇ ਖੀਵੇ 'ਚ ਨੀਗੀ, ਸਾਧਨੀ ਸਾਧਨੀ ਲਾਈ ਐ। ਨਿਰੰਜਨ ਤਿੜਕ ਬੈਠਾ ਸੀਗਾ। ਓਏ, ਮੈਂ ਤਾਂ ਵਡਿਆਈ ਹੀ ਕੀਤੀ ਐ ਉਹਦੀ। ਸੁਲੱਖਣ ਗੱਲ ਨੂੰ ਹਾਸੇ ਵਿੱਚ ਪਾ ਗਿਆ ਸੀ। ਮੀਟ ਬਣ ਚੁੱਕਿਆ ਸੀ। ਇੱਕ ਇੱਕ ਪੈੱਗ ਉਹਨਾਂ ਨੇ ਹੋਰ ਪਾਇਆ। ਸੁਲੱਖਣ ਦਾ ਵੱਡਾ ਮੁੰਡਾ ਅੰਦਰਲੇ ਘਰੋਂ ਰੋਟੀਆਂ ਲੈ ਆਇਆ ਸੀ। ਉਹਨਾਂ ਨੇ ਪੈੱਗ ਪੀਤਾ ਤਾਂ ਮੁੰਡੇ ਨੇ ਪਲੇਟਾਂ ਵਿੱਚ ਮੀਟ ਪਾ ਕੇ ਉਹਨਾਂ ਅੱਗੇ ਰੱਖ ਦਿੱਤਾ। ਇੱਕ ਵੱਡੀ ਪਲੇਟ ਵਿੱਚ ਰੋਟੀਆਂ ਦੀ ਥਹੀ ਵੀ ਸੀ। ਹੁਣ ਨਿਰੰਜਨ ਨੇ ਸਰਪੰਚ ਦੀਆਂ ਗੱਲਾਂ ਛੇੜ ਲਈਆਂ। ਉਹ ਰੋਟੀ ਖਾਣ ਲੱਗੇ। ਦੋ ਦੋ ਬੁਰਕੀਆਂ ਮੂੰਹ ਵਿੱਚ ਪਾਈਆਂ ਤੇ ਇੱਕ ਇੱਕ ਪੈੱਗ ਹੋਰ ਪਾ ਕੇ ਸੁਲੱਖਣ ਨੇ ਬੋਤਲ ਖਾਲੀ ਕਰ ਦਿੱਤੀ। ਅਵਿਨਾਸ਼ ਚੁੱਪਚਾਪ ਰੋਟੀ ਖਾਂਦਾ ਰਿਹਾ ਸੀਗਾ। ਪਤਾ ਨਹੀਂ ਕੀ ਸੋਚੀ ਜਾ ਰਿਹਾ ਸੀਗਾ। ਸੁਲੱਖਣ ਤੇ ਨਿਰੰਜਨ ਦੀਆਂ ਗੱਲਾਂ ਵਿੱਚ ਉਹਦਾ ਕੋਈ ਧਿਆਨ ਨਹੀਂ ਸੀਗਾ। ਮੰਜੇ ਵਿਛਾ ਕੇ ਉਹ ਪੈਣ ਲੱਗੇ ਤਾਂ ਨਿਰੰਜਨ ਨੇ ਆਪਣਾ ਗੰਡਾਸਾ ਖੂੰਜੇ ਵਿੱਚੋਂ ਚੱਕਿਆ। ਘਰ ਨੂੰ ਜਾਣ ਲਈ ਉੱਥੋਂ ਤੁਰਦਾ ਉਹ ਕਹਿੰਦਾ, ਸਰਪੰਚ ਦੇ ਵੀ ਕੱਲ੍ਹ ਨੂੰ ਲਾ ਹੀ ਦੇਵਾਂ ਦੋ ਚਪੇੜਾਂ ਮੇਰੇ ਸਾਲੇ ਦੇ, ਐਂ ਨਹੀਂ ਲੋਟ ਆਉਂਦਾ ਗਾ ਉਹ। ਸੁਲੱਖਣ ਛੇਤੀ ਹੀ ਸੌਂ ਗਿਆ। ਅਵਿਨਾਸ਼ ਜਾਗਦਾ ਪਿਆ ਸੀ ਤੇ ਫਿਰ ਉਹ ਉੱਠਿਆ, ਵਿਹੜੇ ਵਿੱਚ ਜਾ ਕੇ ਪਿਸ਼ਾਬ ਕਰਨ ਲੱਗਿਆ। ਅਸਮਾਨ ਵਿੱਚ ਤਾਰੇ ਬਹੁਤ ਜ਼ਿਆਦਾ ਖਿੜੇ ਹੋਏ ਸਨ। ਉਹ ਵਾਪਸ ਬਿਸਤਰੇ ਵਿੱਚ ਆਇਆ ਤਾਂ ਥੱਬਾ ਸਾਰੀ ਠੰਡ ਉਹਦੇ ਨਾਲ ਅੰਦਰ ਬੈਠਕ ਵਿੱਚ ਲੰਘ ਆਈ ਸੀਗੀ। ਉਹਨੂੰ ਲੱਗਿਆ ਜਿਵੇਂ ਨਾਲ ਵਾਲੇ ਮੰਜੇ ਉੱਤੇ ਸੁਨੀਤਾ ਪਈ ਹੋਵੇ। ਉਹਦੇ ਬਾਰੇ ਸੋਚਦਾ ਸੋਚਦਾ ਹੀ ਉਹ ਸੌਂ ਗਿਆ ਸੀਗਾ।